ਜੇ ਅੱਜ ਜੰਗ ਲੱਗ ਜੇ, ਇਕੱਲਾ ਪੰਜਾਬ ਹੀ ਪਾਕਿਸਤਾਨ ਨੂੰ ਸੰਭਾਲ ਲਏਗਾ। ਪੰਜਾਬੀ ਇੰਨੇ ਦਲੇਰ ਆ, ਕਿਤੇ ਇਹ ਬਾਕੀ ਗੱਲ ਬਾਕੀ ਸਟੇਟਾਂ ਤਾਂ ਭੁੱਲ ਜਾਣ। ਜੇ ਪੰਜਾਬ ਆਜ਼ਾਦੀ ਦਵਾ ਸਕਦਾ ਨਾ ਅੰਗਰੇਜ਼ਾਂ ਤੋਂ ਇਕੱਲਾ, ਤੇ ਪੰਜਾਬ ਪਾਕਿਸਤਾਨ ਨੂੰ ਸਮੇਟ ਵੀ ਸਕਦਾ। ਡਿਫੈਂਸਿਵ ਦੀ ਜਗ੍ਹਾ ਸਿੱਧਾ ਹਥਿਆਰ ਚੱਕ ਕੇ ਆਉਣਾ ਪਏਗਾ, ਜਿਹੜਾ ਪੰਜਾਬੀ ਸਟਾਈਲ 'ਚ ਹੁੰਦਾ ਸੀਗਾ, ਪੰਜਾਬੀਆਂ ਦਾ ਖੂਨ ਵਾਲਾ ਸਟਾਈਲ, ਬਈ ਪਹਿਲਾਂ ਜੁੱਤੀ ਫੇਰ ਦੋ ਚੰਗੀ ਤਰ੍ਹਾਂ। ਇਹ ਸਾਲਾ 10 ਸਾਲ ਸਾਡੇ ਵੱਲ ਵੇਖਣ ਹੀ ਨਾ, ਇਹ ਵੇਖਣ ਨਾ, ਇਹਨਾਂ ਦੀ ਹਿੰਮਤ ਹੀ ਨਾ ਪਵੇ। ਯਾਰ, ਇਹ ਹਿੰਮਤ ਪਵੇ ਵੀ ਕਿੱਦਾਂ? ਗੱਲ ਪਤਾ ਕੀ ਹੈ ਕਰਨ ਜੀ, ਅਸੀਂ ਅੱਜ ਤੱਕ ਹਿੰਦੁਸਤਾਨ ਦੀਆਂ ਸਰਕਾਰਾਂ ਇਸੇ ਚੀਜ਼ ਨੂੰ ਲਿਬਰਲ ਲੈਂਦੀਆਂ ਆਈਆਂ ਤੇ ਪਾਕਿਸਤਾਨ ਇਹਦਾ ਹਮੇਸ਼ਾ ਫਾਇਦਾ ਚੱਕਦਾ, ਉਹਦੇ ਦਹਿਸ਼ਤਗਰਦ ਫਾਇਦਾ ਚੱਕਦੇ ਆ। ਚੱਲ ਯਾਰ, ਇਹਨਾਂ ਨੇ ਕਿਹੜਾ ਬਾਅਦ 'ਚ ਹੀ ਗੱਲ ਕਰਨੀ ਆ, ਪਹਿਲਾਂ ਅਸੀਂ ਜਾ ਕੇ ਜੋ ਕਰਨਾ ਕਰ ਆਈਏ। ਮੈਨੂੰ ਇਹ ਦੱਸੋ, ਹਿੰਮਤ ਹੁੰਦੀ ਜੇ ਉਹਨਾਂ ਦੇ ਆਪਾਂ ਬੇਸ ਕੈਂਪ ਤਬਾਹ ਪਹਿਲਾਂ ਕੀਤੇ ਹੁੰਦੇ, ਹਿੰਮਤ ਹੁੰਦੀ ਪਹਿਲਗਾਮ ਦੇ ਵਿੱਚ ਵੜ ਜਾਂਦੇ ਉਹ? ਜੇ ਰਾਕਟ ਲਾਂਚਰ ਫੜੇ ਗਏ, ਟਰੈਕ ਕਰੋ, ਧਵਸਤ ਕਰ ਦਿਓ ਲਾਂਚਿੰਗ ਪੈਡ ਸਾਰੇ ਉਹਨਾਂ ਦੇ, ਆਣ ਹੀ ਨਾ ਦਿਓ ਇੱਧਰ ਕੋਈ।
ਹੂੰ।
ਇੱਕ ਵਾਰੀ ਜਦੋਂ ਖਤਮ ਹੋ ਜਾਏਗਾ ਨਾ ਉਹਨਾਂ ਦਾ, ਜਦੋਂ ਉਹ ਫਿਰ ਕਿਸੇ ਦੀ ਹਿਮਾਕਤ ਨਹੀਂ ਹੋਣੀ ਬਈ ਇਹ ਤਾਂ ਘਰੇ ਆ ਕੇ ਜੁੱਤੀਆਂ ਮਾਰ ਜਾਂਦੇ ਆ।
ਜੀ ਜੀ।
ਮੈਂ ਇਸ ਗੱਲ ਤੋਂ ਹੈਰਾਨ ਆ ਬਈ ਜਦੋਂ ਇੱਕ ਪਤਾ ਇੱਕ ਧਰਤੀ ਤੋਂ ਅੱਤਵਾਦ ਪਣਪ ਰਿਹਾ, ਅੱਤਵਾਦ ਪਣਪ ਰਿਹਾ ਤੇ ਵਿਸ਼ਵ ਪੱਧਰ ਦੇ ਉੱਤੇ ਇੱਕ ਅਮਰੀਕਾ ਵੀ ਇਹ ਤੋਂ ਪਰੇਸ਼ਾਨ ਹੈ, ਇੰਗਲੈਂਡ ਵੀ ਪਰੇਸ਼ਾਨ ਹੈ, ਫਰਾਂਸ ਵੀ ਪਰੇਸ਼ਾਨ ਹੈ, ਯੂਰੋਪੀਅਨ ਕੰਟਰੀ ਸਾਰੀਆਂ ਪਰੇਸ਼ਾਨ ਹੈ।
ਹੂੰ। ਹੂੰ।
ਇਕੱਠੇ ਹੋਣ ਤੇ ਇੱਕੋ ਵਾਰੀ ਇਹਨਾਂ ਦੇ ਵੜ ਕੇ ਬੇਸ ਕੈਂਪ ਸਾਰੇ ਤਬਾਹ ਕਰ ਦੇਣ ਜਿੰਨੇ ਹੈਗੇ। ਕੀ ਟਰੰਪ ਨੂੰ ਪਤਾ ਨਹੀਂ ਪਾਕਿਸਤਾਨ ਦੇ ਵਿੱਚ ਅੱਤਵਾਦੀ ਸੰਗਠਨ 150 ਅੱਤਵਾਦੀ ਸੰਗਠਨ ਹੈ, 150 ਔਨ ਰਿਕਾਰਡ ਅੱਤਵਾਦੀ ਸੰਗਠਨ ਹੈਗੇ ਆ।
ਹੂੰ। ਜੀ।
ਕੀ ਉਹਨੂੰ ਪਤਾ ਨਹੀਂ ਅਸੀਂ ਓਸਾਮਾ ਬਿਨ ਲਾਦੇਨ ਕਿੱਥੇ ਮਾਰ ਕੇ ਆਏ ਹਾਂ?
ਹੂੰ।
ਉਹਨੂੰ ਪਤਾ ਨਹੀਂ? ਉਹਨੂੰ ਪਤਾ ਨਹੀਂ ਵੀ ਇਹ ਪਹਿਲਗਾਮ ਹਮਲਾ ਪਾਕਿਸਤਾਨ ਨੇ ਕਰਾਇਆ? ਉਹਨਾਂ ਦੀ FBI ਜਿਹੜੀ ਹੈ ਇਕੱਲੀ ਅਮਰੀਕਾ 'ਚ ਕੰਮ ਨਹੀਂ ਕਰਦੀ, ਉਹਨਾਂ ਦੀ FBI, Federation Bureau of Investigation, ਵਿਸ਼ਵ ਪੱਧਰ 'ਤੇ ਕੰਮ ਕਰਦੀ ਹੈ।
ਵਰਲਡ ਲੈਵਲ ਤੇ।
ਉਹਨਾਂ ਦੀਆਂ ਏਜੰਸੀਆਂ ਪਾਕਿਸਤਾਨ 'ਚ ਜ਼ਿਆਦਾ ਕੰਮ ਕਰਦੀਆਂ।
ਹੂੰ।
ਉਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦੇ ਲਾਂਚਿੰਗ ਪੈਡ ਚੱਲ ਰਿਹਾ, ਜੈਸ਼ ਏ ਮੁਹੰਮਦ ਚੱਲ ਰਿਹਾ ਤੇ ਇੱਥੇ ਜਿਹੜਾ ਦੂਜਾ ਹਿਜ਼ਬੁਲ ਮੁਜਾਹਿਦੀਨ ਚੱਲ ਰਿਹਾ, ਸਾਰੇ ਦੇ ਚੱਲ ਰਹੇ ਨਾ, ਸਭ ਕੁਝ ਪਤਾ ਉਹਨਾਂ ਨੂੰ।
ਜੀ।
ਲੇਕਿਨ ਗੱਲ ਇਹ ਹੈ ਕਿ ਉਹ ਹਿੰਦੁਸਤਾਨ ਦੀ ਜਿਹੜੀ ਵੱਧਦੀ ਤਾਕਤ ਹੈ, ਅਮਰੀਕਾ ਉਹ ਤੋਂ ਘਬਰਾਉਂਦਾ ਹੈ।
ਹੂੰ।
ਉਹਨਾਂ ਨੂੰ ਤਾਂ ਇਸੇ ਚੀਜ਼ ਦਾ ਰਹਿੰਦਾ ਬਈ ਜੇ ਇਹ ਦੇਸ਼ ਤਰੱਕੀ ਕਰ ਗਿਆ ਤੇ ਅਮਰੀਕਾ ਹਿੰਦੁਸਤਾਨ ਦੀ ਜਗ੍ਹਾ ਤੇ ਹੋਏਗਾ, ਹਿੰਦੁਸਤਾਨ ਅਮਰੀਕਾ ਦੀ ਜਗ੍ਹਾ ਤੇ।
ਵਿਸ਼ਵ ਦੀ ਸਰਪੰਚੀ ਲੈ ਜਾਊਗਾ ਇੰਡੀਆ।
ਅੱਛਾ, ਉਹ ਕਹਿੰਦੇ ਯਾਰ ਇਹ ਬੰਦਾ ਅੱਗੇ ਵੱਧਦਾ ਪਿਆ, ਇਹਨੂੰ ਤੰਗ ਕਿਵੇਂ ਕਰਨਾ?
ਹੂੰ। ਹੂੰ।
ਫਿਰ ਤੰਗ ਕਰਨ ਲਈ ਉਹਦੇ ਕੋਲ ਸਿਰਫ ਪਾਕਿਸਤਾਨ ਹੈ। ਅਦਰਵਾਈਜ਼ ਅਮਰੀਕਾ ਦਾ ਬਿਆਨ ਇਹ ਹੋਣਾ ਚਾਹੀਦਾ ਸੀ, ਪਾਕਿਸਤਾਨ ਨੂੰ ਅਖੀਰਲੀ ਚੇਤਾਵਨੀ ਹੈ, ਤਬਾਹ ਕਰਕੇ ਰੱਖ ਦਿਆਂਗੇ, ਆਪਣੇ ਅੱਤਵਾਦੀ ਸਾਰੇ ਠਿਕਾਣੇ ਖਤਮ ਕਰ ਦੇ।
ਹੂੰ। ਹੂੰ।
ਮੈਂ ਗਲਤ ਤਾਂ ਨਹੀਂ ਕਹਿ ਰਿਹਾ?
ਬਿਲਕੁਲ।
ਲੇਕਿਨ ਉਹ ਕੀ ਕਹਿ ਰਿਹਾ, ਮੈਂ ਦੋਨਾਂ ਨੂੰ ਕਹਿੰਦਾ ਸੰਯਮ ਵਰਤੋ ਜੀ, ਹੌਸਲਾ ਵਰਤੋ। ਇਹਦਾ ਕੀ ਮਤਲਬ ਹੋਇਆ? ਉਹ ਸਾਡੇ ਇੱਥੇ ਖੂਨ ਦੀ ਹੋਲੀ ਖੇਡੀ ਜਾਵੇ ਤੇ ਹਿੰਦੁਸਤਾਨ ਸੰਯਮ ਵਰਤੇ।
ਹੂੰ। ਹੂੰ।
ਪਾਕਿਸਤਾਨ ਨਾਲ ਸਾਡੀ ਵੰਡ ਹੋਈ ਹੈ, ਸਾਡੀ ਲੜਾਈ ਅਮਰੀਕਾ ਤੇ ਚੀਨ ਨੇ ਪਵਾ ਕੇ ਰੱਖੀ ਹੈ, ਇਹਦੇ ਵਿੱਚ ਗੱਲ ਹੀ ਖਤਮ।
ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਭਾਰਤ ਪਾਕਿਸਤਾਨ ਵਿਚਾਲੇ ਤਣਾਅ ਲਗਾਤਾਰ ਵੱਧਦਾ ਜਾ ਰਿਹਾ ਹੈ। ਪੂਰੀ ਦੁਨੀਆ ਦੀ ਨਿਗਾਹ ਫਿਲਹਾਲ ਸਰਹੱਦੀ ਇਲਾਕਿਆਂ 'ਚ, ਖਾਸ ਕਰ ਪੰਜਾਬ 'ਚ ਹੈ ਤੇ ਪੰਜਾਬ ਤੋਂ ਲਗਾਤਾਰ ਖਬਰਾਂ ਐਸੀਆਂ ਸਾਹਮਣੇ ਆ ਰਹੀਆਂ ਜਿਨ੍ਹਾਂ ਨੂੰ ਦੇਖ ਕੇ ਡਰ ਵੀ ਲੱਗਦਾ, ਸਹਿਮ ਵਾਲਾ ਮਾਹੌਲ ਵੀ ਬਣਦਾ ਹੈ। ਸਾਡੇ ਨਾਲ ਸੀਨੀਅਰ ਪੱਤਰਕਾਰ ਨੇ ਡਾਕਟਰ ਸੁਰਿੰਦਰ ਜੀ। ਸਮਝਦੇ ਹਾਂ ਕਿ ਇਸ ਹਮਲੇ ਦਾ ਵਿਸ਼ਵ ਦੇ ਵਿੱਚ ਕੀ ਸੰਕੇਤ ਜਾ ਰਿਹਾ ਹੈ ਜਾਂ ਪੋਲਿਟਿਕਸ ਕੀ ਹੈ, ਕਿਉਂਕਿ ਪਹਿਲਾਂ ਅੱਤਵਾਦੀ ਹਮਲਾ ਭਾਰਤ 'ਚ ਹੋਇਆ ਸੀਗਾ, ਉਸ ਦਾ ਬਦਲਾ ਵੀ ਮੰਨਿਆ ਜਾ ਰਿਹਾ ਹੈ ਤੇ ਆਪਰੇਸ਼ਨ ਸਿੰਦੂਰ। ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਜੀ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਆਪਰੇਸ਼ਨ ਸਿੰਦੂਰ ਕਿਵੇਂ ਦੇਖਦੇ ਹੋ, ਕਿਉਂਕਿ ਪਹਿਲਾਂ ਵੱਡਾ ਹਮਲਾ ਭਾਰਤ 'ਚ ਹੋਇਆ, ਪਹਿਲਗਾਮ 'ਚ ਹੋਇਆ, ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ।
ਦੇਖੋ, ਸਭ ਤੋਂ ਵੱਡੀ ਗੱਲ ਕਰਨ ਕਿ ਆਪਰੇਸ਼ਨ ਸੰਦੂਰ ਨਾਮ ਦੇ ਉੱਤੋਂ ਹੀ ਪਹਿਲਾਂ ਮੈਂ ਗੱਲ ਸ਼ੁਰੂ ਕਰਦਾ।
ਜੀ।
ਜਦੋਂ ਹੁਣ ਤੁਸੀਂ ਬੋਲ ਰਹੇ ਸੀ, ਮੈਂ ਸੋਚ ਰਿਹਾ ਸੀ ਬਈ ਆਪਰੇਸ਼ਨ ਸੰਦੂਰ ਨਾਮ ਕਿਉਂ ਰੱਖਿਆ ਗਿਆ। ਕਲਿੱਕ ਕੀਤਾ ਬਈ ਇੱਕ ਹਿੰਦੁਸਤਾਨ ਦੀਆਂ ਜਿਹੜੀਆਂ ਲੇਡੀਜ਼ ਹੈ, ਉਹਨਾਂ ਦੇ ਇਮੋਸ਼ਨਸ ਨੂੰ ਟੱਚ ਕੀਤਾ ਮੋਦੀ ਸਰਕਾਰ ਨੇ।
ਹੂੰ। ਜੀ।
ਕਾਰਨ ਇਹ ਹੈ ਕਿ ਜਿਹੜਾ ਪਹਿਲਗਾਮ ਦੇ ਵਿੱਚ ਅਟੈਕ ਹੋਇਆ, ਜਿਹਦੇ 'ਚ ਜਿੰਨੇ ਹਿੰਦੁਸਤਾਨੀ ਮਾਰੇ ਗਏ ਉਹ ਸਾਰੇ ਜੈਂਟਸ ਸੀਗੇ।
ਹੂੰ। ਜੀ।
ਯਾਨੀ ਜੇ 26 ਮਾਰੇ ਗਏ ਤੇ 26 ਦੇ ਪਰਿਵਾਰ ਉਜੜ ਗਏ ਤੇ 26 ਵਿਧਵਾ ਹੋ ਗਈਆਂ ਲੇਡੀਜ਼, ਜਿਨ੍ਹਾਂ ਦੇ ਮੱਥੇ ਤੋਂ ਸੰਦੂਰ ਜਿਹੜਾ ਅੱਤਵਾਦੀਆਂ ਨੇ ਪੂੰਝਤਾ।
ਹੂੰ।
ਔਰ ਉਸ ਤੋਂ ਬਾਅਦ ਏਅਰ ਸਟ੍ਰਾਈਕ ਕਰਕੇ ਉਹਦਾ ਬਦਲਾ ਲਿੱਤਾ ਗਿਆ।
ਜੀ।
ਔਰ ਜੇ ਉਸ ਏਅਰ ਸਟ੍ਰਾਈਕ ਦੇ ਆਪਰੇਸ਼ਨ ਨੂੰ ਜਨਤਕ ਕੀਤਾ ਗਿਆ, ਪ੍ਰੈਸ ਬਰੀਫਿੰਗ ਕੀਤੀ ਗਈ, ਤੇ ਉਹ ਵੀ ਜਿਹੜੀਆਂ ਦੋ ਮਹਿਲਾਵਾਂ ਵੱਲੋਂ ਕੀਤੀ ਗਈ।
ਹੂੰ।
ਯਾਨੀ ਇੱਕ ਜਿਹੜੀ ਮਹਿਲਾਵਾਂ ਨੂੰ ਦਰਦ ਹੋਇਆ, ਉਹਨੂੰ ਕਿਤੇ ਨਾ ਕਿਤੇ ਟੱਚ ਕਰਨ ਦੀ, ਹੀਲ ਕਰਨ ਦੀ, ਜ਼ਖਮ ਨੂੰ ਭਰਨ ਦੀ ਕੋਸ਼ਿਸ਼ ਕੀਤੀ ਗਈ।
ਜੀ।
ਜਿਵੇਂ ਕਰਨਲ ਸੋਫੀਆ ਕੁਰੈਸ਼ੀ ਹੈ, ਵੋਮਿਕਾ ਸਿੰਘ ਹੈ, ਵਿੰਗ ਕਮਾਂਡਰ ਹੈ, ਇਹਨਾਂ ਨੇ ਪ੍ਰੈਸ ਬਰੀਫਿੰਗ ਕਰਕੇ ਤੇ ਸਾਰੀਆਂ ਚੀਜ਼ਾਂ ਨੂੰ ਬਰੀਫ ਕੀਤਾ।
ਜੀ।
ਔਰ ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਥੋੜ੍ਹਾ ਮੈਂ ਪਿਛੋਕੜ ਦੇ ਵਿੱਚ ਜੇ ਮੈਂ ਇਸ ਗੱਲ ਨੂੰ ਸੋਚਾਂ ਕਿ ਹਿੰਦੁਸਤਾਨ ਹਮੇਸ਼ਾ ਡਿਫੈਂਸਿਵ ਰਿਹਾ ਔਰ ਅੱਜ ਵੀ ਡਿਫੈਂਸਿਵ ਹੈ, ਹਜੇ ਚੇਂਜ ਨਹੀਂ ਕੀਤੀ ਪਾਲਿਸੀ।
ਹੂੰ। ਹੂੰ। ਜੀ।
ਤੁਸੀਂ 1965 ਦੀ ਜੰਗ ਦੇਖੋ, ਪਾਕਿਸਤਾਨ ਨੇ ਜੰਗ ਕੀਤੀ ਤੇ ਹਿੰਦੁਸਤਾਨ ਨੇ ਜਵਾਬ ਦਿੱਤਾ।
ਹੂੰ। ਜੀ।
1971 ਦੀ ਜੰਗ ਦੇਖੋ, ਜੰਗ ਕੀਤੀ ਤੇ ਜਵਾਬ ਦਿੱਤਾ।
ਜਵਾਬ ਦਿੱਤਾ, ਬਿਲਕੁਲ। ਕਾਰਗਿਲ ਦੇ।
ਪੁਲਵਾਮਾ ਅਟੈਕ ਹੋਇਆ, ਜੰਗ ਕੀਤੀ, ਉਹਨਾਂ ਨੇ ਅਟੈਕ ਕੀਤਾ ਤੇ ਅਸੀਂ ਸਰਜੀਕਲ ਸਟ੍ਰਾਈਕ ਬਾਲਾਕੋਟ ਕੀਤੀ। ਉਹਨਾਂ ਨੇ ਏਅਰਬੇਸ ਤੇ ਅਟੈਕ ਕੀਤਾ, ਅਸੀਂ ਜਵਾਬ ਦਿੱਤਾ। 2016 'ਚ ਜਿਹੜਾ ਪਠਾਨਕੋਟ ਹੋਇਆ, ਉਰੀ ਦੇ ਵਿੱਚ ਹਮਲਾ ਹੋਇਆ, ਸ਼੍ਰੀਨਗਰ 'ਚ ਅਮਰਨਾਥ ਯਾਤਰਾ ਦੇ ਉੱਤੇ ਹਮਲਾ ਹੋਇਆ, ਦੀਨਾਨਗਰ ਥਾਣੇ ਦੇ ਵਿੱਚ ਹਮਲਾ ਹੋਇਆ, ਪਹਿਲਗਾਮ 'ਚ ਹੁਣ ਹਮਲਾ ਹੋਇਆ।
ਜੀ। ਜੀ। ਜੀ।
ਤੇ ਉਹ ਹਮਲਾ ਕਰਦੇ ਨੇ, ਅਸੀਂ ਜਵਾਬ ਦਿੰਦੇ ਹਾਂ। ਉਹ ਕਾਰਗਿਲ ਨੂੰ ਕਾਬੂ ਕਰਕੇ 2.5 ਮਹੀਨੇ ਬੈਠੇ ਰਹੇ, ਫਿਰ ਇੰਡੀਆ ਨੇ ਉਹਨਾਂ ਨੂੰ ਜਵਾਬ ਦਿੱਤਾ।
ਹੂੰ। ਜੀ।
ਅਸੀਂ ਹਮੇਸ਼ਾ, ਹੁਣ ਦੀ ਗੱਲ ਨਹੀਂ ਹੈ, ਤੁਸੀਂ ਆਜ਼ਾਦੀ ਤੋਂ ਬਾਅਦ ਦੀ ਗੱਲ ਮੈਂ ਕਰ ਰਿਹਾ, ਭਾਵੇਂ ਅਟਲ ਬਿਹਾਰੀ ਵਾਜਪੇਈ ਹੋਰਾਂ ਦੀ ਸਰਕਾਰ ਆਈ, ਕੰਧਾਰ ਵਿਮਾਨ ਹਾਈਜੈਕ ਹੋਇਆ, ਅਸੀਂ ਡਿਫੈਂਸਿਵ ਰਹੇ।
ਹੂੰ। ਹੂੰ।
ਅਸੀਂ ਮੌਲਾਨਾ ਮਸੂਦ ਅਜ਼ਹਰ ਨੂੰ ਛੱਡ ਕੇ ਆਏ ਕੰਧਾਰ ਤੱਕ ਜਾ ਕੇ।
ਜੀ। ਹੂੰ।
ਅਸੀਂ ਡਿਫੈਂਸਿਵ ਰਹੇ, ਉਹਦਾ ਹਮੇਸ਼ਾ ਪਾਕਿਸਤਾਨ ਨੇ ਨਜਾਇਜ਼ ਫਾਇਦਾ ਚੱਕਿਆ।
ਜੀ।
ਅਸੀਂ ਹਮੇਸ਼ਾ ਦੂਜ ਕਰਦੇ ਹਾਂ, ਉਹ ਪਹਿਲ ਕਰਦਾ। ਲੇਕਿਨ ਹਜੇ ਵੀ ਜਿਹੜੇ ਪਾਕਿਸਤਾਨ ਦੇ ਵਿੱਚ ਸਰਹੱਦੀ ਇਲਾਕਿਆਂ ਦੇ ਵਿੱਚ ਕੈਂਪ ਚੱਲ ਰਹੇ ਆ, ਉਹਨਾਂ ਦੇ ਲਾਂਚਿੰਗ ਪੈਡ 21 ਚੱਲ ਰਹੇ ਆ।
ਹੂੰ
ਹਜੇ ਤਾਂ 9 ਧਵਸਤ ਕੀਤੇ ਸਿਰਫ 21 ਦੇ ਵਿੱਚ। ਮੰਨ ਲਓ ਹੁਣ ਜਿਵੇਂ ਸਵਾਈ ਨਾਲਾ, ਸਵਾਈ ਨਾਲਾ ਮੁਜ਼ੱਫਰਾਬਾਦ 'ਚ ਪੈਂਦਾ ਵਾ, ਉਸ ਤੋਂ ਬਾਅਦ ਸੋਈ ਹੈ, ਇੱਦਾਂ ਦੇ ਜਿਹੜੇ ਆ ਕਰੀਬ ਬਰਨਾਲਾ ਵੀ ਆ ਉੱਥੇ, ਜਿਵੇਂ ਇੱਥੇ ਪੰਜਾਬ ਦਾ ਬਰਨਾਲਾ, ਉੱਥੇ ਬਰਨਾਲਾ ਵੀ ਆ, ਬਹਿਵਾਲਾ ਵੀ ਆ, ਉੱਥੇ ਇਲਾਕੇ ਹੈਗੇ ਜਿਹੜੇ ਪੰਜਾਬ ਦੇ ਮਿਲਦੇ ਜੁਲਦੇ ਨਾਮ ਹੈ।
ਜੀ ਜੀ।
ਅਤੇ ਹਜੇ 12 ਕੈਂਪ ਉੱਥੇ ਲਾਂਚਿੰਗ ਚੱਲ ਰਹੇ ਆ।
ਜੀ।
ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਹਿੰਦੁਸਤਾਨ ਨੂੰ ਹੁਣ ਆਪਣੀ ਡਿਫੈਂਸਿਵ ਪਾਲਿਸੀ ਚੋਂ ਨਿਕਲ ਆਉਣਾ ਚਾਹੀਦਾ।
ਹੁਣ ਅਟੈਕ ਕਰਨਾ ਚਾਹੀਦਾ।
ਹੁਣ ਅਟੈਕ ਵੀ ਤੁਸੀਂ ਜਦੋਂ, ਮੇਰੀ ਗੱਲ ਸੁਣ ਯਾਰ ਕਰਨ, ਤੂੰ ਮੇਰਾ ਜਾਣਦਾ, ਮੇਰਾ ਪੜੋਸੀ ਆ, ਮੈਂ ਉਹਦੀ ਵੇਟ ਕਰਾਂਗਾ ਤੂੰ ਮੈਨੂੰ ਥੱਪੜ ਮਾਰੇ?
ਹੂੰ
ਮੈਂ ਉਹਦੀ ਵੇਟ ਕਰਾਂਗਾ?
ਹੂੰ
ਮੈਂ ਤੈਨੂੰ ਪਹਿਲਾਂ ਰੋਕ ਸਕਦਾ ਕਿ ਤੇਰੀ ਹਿੰਮਤ ਨਾ ਪਵੇ ਮੇਰੇ ਥੱਪੜ ਮਾਰਨ ਦੀ।
ਜੀ।
ਕਿੰਨੇ ਹਿੰਦੁਸਤਾਨੀਆਂ ਦਾ ਉਹ ਖੂਨ ਬਹਾ ਚੁੱਕੇ ਆ, ਅਸੀਂ ਉਹਦਾ ਇੰਤਜ਼ਾਰ ਕਰਦੇ ਹਾਂ।
ਹੂੰ
ਜੇ ਇਹ ਲਾਂਚਿੰਗ ਪੈਡ 7-10 ਦਿਨਾਂ 'ਚ ਤਾਂ ਲੱਭੇ ਨਹੀਂ।
ਹੂੰ
ਸਰਜੀਕਲ ਸਟ੍ਰਾਈਕ ਬਾਲਾਕੋਟ ਕੀਤੀ ਹੈ, ਉਦੋਂ ਲਾਂਚਿੰਗ ਪੈਡ ਅੱਤਵਾਦੀਆਂ ਦੇ ਕੋਈ 7 ਦਿਨਾਂ 'ਚ ਤਾਂ ਲੱਭੇ ਨਹੀਂ, 12 ਦਿਨਾਂ 'ਚ।
ਜੀ।
ਹਿੰਦੁਸਤਾਨ ਦੀ ਏਜੰਸੀਆਂ ਰਾਅ ਕੰਮ ਕਰਦੀ ਹੈ, IB ਕੰਮ ਕਰਦੀ ਹੈ, CBI ਕੰਮ ਕਰਦੀ ਹੈ, BSF intelligence ਕੰਮ ਕਰਦੀ ਹੈ, ਆਰਮੀ ਇੰਟੈਲੀਜੈਂਸ ਕੰਮ ਕਰਦੀ ਹੈ।
ਜੀ।
ਵਿਖਪ ਪੱਧਰ ਦੇ ਉੱਤੇ ਸਾਡੀਆਂ ਏਜੰਸੀਜ਼ ਕੰਮ ਕਰਦੀਆਂ। ਇਹਨਾਂ ਕੋਲ ਆਲਰੇਡੀ ਇਨਪੁੱਟ ਹੁੰਦੇ ਆ।
ਹੂੰ
ਇਹਨਾਂ ਕੋਲ ਹੁਣ ਤਾਂ ਵੈਸੇ ਹੀ ਗੂਗਲ ਮੈਪਿੰਗ ਦਾ ਟਾਈਮ ਹੈ ਕਰਨ।
ਜੀ।
ਹੁਣ ਤਾਂ ਅਸੀਂ ਬੈਠੇ ਟੋਰਾਂਟੋ ਦੇ ਵਿੱਚ ਆਪਣਾ ਘਰ ਦੇਖ ਸਕਦੇ ਹਾਂ ਗੂਗਲ ਤੋਂ ਵੀ ਮੇਰੀ ਗਲੀ 'ਚ ਕੀ ਹੈ ਅਤੇ ਮੇਰੇ ਉੱਥੇ ਕੀ ਹੈ।
ਜੀ।
ਤੁਹਾਨੂੰ ਜਦੋਂ ਆਰਟੀਫਿਸ਼ਅਲ ਇੰਟੈਲੀਜੈਂਸ ਇਸ ਦੌਰ 'ਚ ਪਹੁੰਚ ਚੁੱਕੀ ਹੈ, ਗੂਗਲ ਮੈਪਿੰਗ ਹੋ ਰਹੀ ਹੈ, ਤੁਸੀਂ ਗੂਗਲ ਤੋਂ ਸਾਰੀਆਂ ਚੀਜ਼ਾਂ ਤੋਂ ਇਨਪੁੱਟ ਹੈਗੇ, ਤੁਹਾਡੇ ਆਪਣੇ ਏਜੰਸੀਆਂ ਕੰਮ ਕਰਦੀਆਂ, ਤੁਹਾਨੂੰ ਇਹ ਪਤਾ ਹੈਗਾ ਕਿ 21 ਲਾਂਚਿੰਗ ਪੈਡ ਉੱਥੇ ਹੈਗੇ, ਇਹਨਾਂ ਨੂੰ ਖੜ੍ਹੇ ਹੋਣ ਤੋਂ ਪਹਿਲਾਂ ਮਾਰ ਦਿੰਦੇ।
ਹੂੰ
ਜਿਹੜੀ ਏਅਰ ਸਟ੍ਰਾਈਕ ਹੁਣ ਕੀਤੀ ਹੈ, ਜੇ ਅਫੈਂਸਿਵ ਹੋ ਕੇ ਕਰਦੇ ਤੇ 26 ਪਹਿਲਗਾਮ ਵਾਲੇ ਬਚ ਜਾਣੇ ਸੀ, ਸਾਡੇ ਪੁਲਵਾਮਾ ਵਾਲੇ ਬਚ ਜਾਣੇ ਸੀ ਜੇ ਪਹਿਲਾਂ ਬਾਲਾਕੋਟ ਸਰਜੀਕਲ ਸਟ੍ਰਾਈਕ।
ਹੂੰ ਹੂੰ
ਮੈਂ ਸਵਾਲ ਨਹੀਂ ਚੱਕਦਾ, ਲੇਕਿਨ ਗੱਲ ਇਹ ਹੈ ਕਿ ਹੁਣ ਸਾਨੂੰ ਪਾਲਿਸੀ ਬਦਲਣੀ ਪਏਗੀ।
ਹੂੰ
ਹੁਣ ਸਾਨੂੰ ਦੂਜ ਨਹੀਂ, ਹੁਣ ਸਾਨੂੰ ਪਹਿਲ ਰੱਖਣੀ ਪਏਗੀ। ਖੜ੍ਹੇ ਹੁੰਦਿਆਂ ਮਾਰ ਦਿਓ। ਜੇ ਤੁਹਾਨੂੰ ਲੱਗਦਾ ਕਿ ਇੱਕ 21 ਲਾਂਚਿੰਗ ਪੈਡ ਇਹਨਾਂ ਦੇ 21 ਟੈਰਰਿਸਟ, ਅਸੀਂ ਜਿਹੜੇ ਇਹਨਾਂ ਦੇ ਹਾਊਸਿਸ ਆ ਤਬਾਹ ਕਰਤੇ, ਘਰ ਉਜਾੜ ਇਹਨਾਂ ਨੂੰ ਖਤਮ ਕਰਤਾ, ਇਹਨਾਂ ਦੇ ਬੇਸ ਕੈਂਪ, ਜੇ ਉਹ ਖੜ੍ਹਾ ਹੁੰਦਾ ਨਾਲ ਏਅਰ ਸਟ੍ਰਾਈਕ ਫਿਰ ਮਾਰ ਦਿਓ ਬਈ ਇੱਥੇ ਖੜ੍ਹਾ ਹੋਣ ਲੱਗਾ ਅਸੀਂ ਮਾਰਤਾ।
ਹੂੰ
ਅਸੀਂ ਉਹਦੀ ਇੰਤਜ਼ਾਰ ਥੋੜ੍ਹਾ ਕਰਨੀ ਹੈ ਵੀ ਘਰੇ ਆ ਕੇ ਸਾਡੇ ਫਿਰ ਖੂਨ ਵਹਾ ਜੇ, ਫਿਰ ਲੋਕਾਂ ਦੀਆਂ ਖੂਨ ਦੀ ਹੋਲੀ ਖੇਡ ਜੇ, ਅਸੀਂ ਫਿਰ ਅਟੈਕ ਕਰੀਏ।
ਤੇ ਫਿਰ ਹੂੰ
ਹੁਣ ਜਦੋਂ 2016 ਦੇ ਵਿੱਚ ਏਅਰ ਬੇਸ 'ਤੇ ਅਟੈਕ ਹੋਇਆ, ਪਠਾਨਕੋਟ ਹਵਾਈ ਹਮਲੇ 'ਤੇ ਹੋਏ, ਏਅਰ ਬੇਸ 'ਤੇ ਹੋਇਆ, ਉਸ ਤੋਂ ਬਾਅਦ ਵੀ ਇਹਨਾਂ ਨੇ ਲਾਂਚਿੰਗ ਪੈਡ ਡਿਟੈਕਟ ਕੀਤੇ ਵੀ ਇੱਥੇ ਇੱਥੇ ਇਹਨਾਂ ਦੇ ਬੇਸ ਕੈਂਪ ਚੱਲ ਰਹੇ ਆ, ਖਤਮ ਕਰ ਦੇਣੇ ਚਾਹੀਦੇ ਸੀਗੇ।
ਹੂੰ
ਜਿਹੜਾ ਅੱਜ ਆਪਾਂ ਮੁਜ਼ੱਫਰਾਬਾਦ ਦੇ ਵਿੱਚ ਜੈਸ਼ ਏ ਮੁਹੰਮਦ ਦਾ ਬੇਸ ਕੈਂਪ ਅੱਜ ਧਵਸਤ ਕੀਤਾ, ਇਹ 10 8 ਸਾਲ ਪਹਿਲਾਂ, 7 ਸਾਲ ਪਹਿਲਾਂ ਖਤਮ ਕਰ ਦੇਣਾ ਚਾਹੀਦਾ ਸੀ।
ਹੂੰ ਹੂੰ
ਸਾਲ ਪਹਿਲਾਂ ਕਰ ਦਿੰਦੇ, ਬਾਲਾਕੋਟ ਸਰਜੀਕਲ ਸਟ੍ਰਾਈਕ ਦੇ ਨਾਲ ਹੀ ਕਰ ਦਿੰਦੇ।
ਹੂੰ
ਇੱਦਾਂ ਦੇ ਲਾਂਚਿੰਗ ਪੈਡ ਮੈਨੂੰ ਲੱਗਦਾ ਅੱਗੋਂ ਤੋਂ ਜਿਹੜੀ ਪਾਲਿਸੀ ਹੋਣੀ ਚਾਹੀਦੀ ਹਿੰਦੁਸਤਾਨ ਸਰਕਾਰ ਦੀ, ਮੇਰੀ ਚਲੋ ਅੱਜ ਦਾ ਦੌਰ ਹੈ, ਸਾਰਾ ਰਾਸ਼ਟਰ ਇਕੱਠਾ, ਲੇਕਿਨ ਇਹ ਲਾਂਚਿੰਗ ਪੈਡ ਜਿਹੜੇ ਆ ਖੜ੍ਹੇ ਹੀ ਨਹੀਂ ਹੋਣ ਦਿੱਤੇ ਜਾਣੇ ਚਾਹੀਦੇ ਉੱਥੇ।
ਹੂੰ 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 ਹੂੰ
ਜਿੱਥੋਂ ਡਰੋਨ ਉੱਡਦੇ ਹੋਣ ਉਡਾ ਦਿਓ, ਜਿੱਥੋਂ ਡਰੋਨ ਉੱਡ ਕੇ ਆਇਆ। ਤੁਹਾਡੀ ਇੰਨੀ ਤਾਂ ਗੂਗਲ ਦੀ ਰੀਚ ਹੈਗੀ ਹੈ ਕਿ ਸੈਟਲਾਈਟ ਹੈ ਫੋਕਲ, ਬਈ ਇੱਥੋਂ ਉੜਿਆ ਤੇ ਉਹ ਲਾਂਚਿੰਗ ਪੈਡ ਨੂੰ ਸਮਝ ਲਓ, ਉਹਨੂੰ ਧਵਸਤ ਕਰ ਦਿਓ ਉਸੇ ਟਾਈਮ।
ਸੈਟਲਾਈਟ ਫੋਟੋਜ਼ ਨੇ। ਹੂੰ
ਇੱਥੇ ਡਰੋਨ ਕਿੰਨਾ 1200 ਡਰੋਨ ਇੱਕ ਸਾਲ 'ਚ ਆ ਗਿਆ ਯਾਰ, ਹੈਰੋਇਨ ਪੰਜਾਬ 'ਚ ਸੁੱਟ ਗਿਆ, ਰਾਕਟ ਲਾਂਚਰ ਆ।
ਹੂੰ ਹੂੰ
ਹੁਣ ਕਾਊਂਟਰ ਇੰਟੈਲੀਜੈਂਸ ਦੇ AIG Navjot ਮਾਲ ਤੇ DGP ਗੌਰਵ ਯਾਦਵ ਨੇ ਹੁਣ ਫੜੇ, ਰਾਕਟ ਲਾਂਚਰ ਆ ਗਏ ਪੰਜਾਬ 'ਚ, 2 ਰਾਕਟ ਲਾਂਚਰ ਫੜੇ।
ਤੁਸੀਂ ਕੀਤੀਆਂ ਖਬਰਾਂ, ਤੁਸੀਂ ਐਕਸਕਲੂਸਿਵ ਖਬਰਾਂ ਕੀਤੀਆਂ, ਪੰਜਾਬ 'ਚ ਰਾਕਟ ਲਾਂਚਰ ਆ ਗਏ।
ਇਹ ਹੁਣ ਗੱਲ, ਹਾਂ ਮੇਰੀ ਹਾਂ ਰਾਕਟ ਲਾਂਚਰ ਆ ਗਏ, ਮੈਂ ਹੀ ਬ੍ਰੇਕ ਕੀਤੀਆਂ ਖਬਰਾਂ ਬਈ ਰਾਕਟ ਲਾਂਚਰ ਆ ਗਏ।
ਹੂੰ
ਇਹ 'ਚ ਫੜੇ ਗਏ ਹੁਸ਼ਿਆਰਪੁਰ ਵਾਲੇ ਮੁੰਡੇ ਤੇ ਸੁਭਾਨਪੁਰ ਵਾਲੇ ਫੜੇ ਗਏ, ਕਪੂਰਥਲੇ ਵਾਲੇ। ਬਈ ਇਹ ਰਾਕਟ ਲਾਂਚਰ ਕੋਈ ਇੱਦਾਂ ਥੋੜ੍ਹਾ ਨਾ ਬਈ ਇਹ ਕੋਈ ਮਾਚਸ ਦੀ ਤੀਲੀ ਕਿਸੇ ਨੂੰ ਦੇ ਦਿੱਤੀ ਜੇਬ 'ਚ।
ਹੂੰ
ਆਖਰਕਾਰ ਡਰੋਨ ਉੱਡ ਕੇ ਆਇਆ, ਸਰਹੱਦ ਤੋਂ ਪਾਰ ਆਇਆ, ਕਿੱਥੋਂ ਡਰੋਨ ਉੜਿਆ, ਕਿੱਥੇ ਰਾਕਟ।
ਹੂੰ
ਇਹ ਤਾਂ ਅੱਜ ਦੀ ਡੇਟ ਤਾਂ ਸੈਟਲਾਈਟ ਹੈ। ਅੱਜ ਦੀ ਡੇਟ 'ਚ ਤੁਸੀਂ ਆਪਣੇ CCTV ਕੈਮਰਿਆਂ ਦੇ ਨਾਲ ਹਾਈ ਰੇਂਜ CCTV ਕੈਮਰੇ ਜਿਹੜੇ 70 ਕਿਲੋਮੀਟਰ ਦੀ ਰੇਂਜ 'ਤੇ ਮਾਰਦੇ ਆ।
ਹੂੰ
ਹੁਣ ਤਾਂ ਤੁਹਾਨੂੰ ਤਾਂ ਅਗਰ ਚਿੜੀ ਵੀ ਉੱਡ ਕੇ ਆਉਂਦੀ ਹੈ ਤਾਂ ਪਤਾ ਹੋਣਾ ਚਾਹੀਦਾ।
ਹੂੰ
ਲੇਕਿਨ ਮੈਂ ਦੇਖਦਾ ਪਿਆ ਹੁਣ 4 ਮੋਡਿਊਲ RDX ਦੇ ਪੰਜਾਬ 'ਚ ਫੜੇ ਗਏ, ਫਿਰੋਜ਼ਪੁਰ ਫੜਿਆ ਗਿਆ, ਅੰਮ੍ਰਿਤਸਰ ਵੀ RDX ਫੜਿਆ ਗਿਆ, BSF ਦੇ ਜਵਾਨ ਦੇ IED blast ਹੋਇਆ ਉਹਦੇ ਪੈਰ। ਇਹ ਸਾਡੇ ਜਵਾਨ ਨੇ, ਸਾਡੇ ਪੰਜਾਬ ਦੇ ਖੂਨ ਹੈ ਯਾਰ। ਇਹ ਹੁਣ 18 ਗ੍ਰਨੇਡ ਥਾਣਿਆਂ 'ਚ ਫਟ ਗਏ, ਸਾਰੇ ਗ੍ਰਨੇਡ ਉੱਥੋਂ ਆਏ ਆ, ਗ੍ਰਨੇਡ ਇੱਥੇ ਲੋਕਲ ਧਰਤੀ 'ਤੇ ਥੋੜ੍ਹਾ ਬਣੇ ਆ।
ਹੂੰ
ਅਤੇ ਕਹਿਣ ਦਾ ਮੇਰਾ ਮਕਸਦ ਹੈਗਾ ਸਰਹੱਦ 'ਤੇ ਆਪਾਂ ਨੂੰ ਰਾਖੀ ਵਧਾਉਣੀ ਪਵੇਗੀ, ਡਿਫੈਂਸਿਵ ਦੀ ਜਗ੍ਹਾ ਸਿੱਧਾ ਹਥਿਆਰ ਚੱਕ ਕੇ ਆਉਣਾ ਪਏਗਾ, ਜਿਹੜਾ ਪੰਜਾਬੀ ਸਟਾਈਲ 'ਚ ਹੁੰਦਾ ਸੀਗਾ, ਪੰਜਾਬੀਆਂ ਦਾ ਖੂਨ ਵਾਲਾ ਸਟਾਈਲ, ਬਈ ਪਹਿਲਾਂ ਜੁੱਤੀ ਫੇਰ ਦੋ ਚੰਗੀ ਤਰ੍ਹਾਂ। ਇਹ ਸਾਲਾ 10 ਸਾਲ ਸਾਡੇ ਵੱਲ ਵੇਖਣ ਹੀ ਨਾ, ਇਹ ਵੇਖਣ ਨਾ, ਇਹਨਾਂ ਦੀ ਹਿੰਮਤ ਹੀ ਨਾ ਪਵੇ ਯਾਰ।
ਬਿਲਕੁਲ ਸਹੀ।
ਇਹ ਹਿੰਮਤ ਪਵੇ ਵੀ ਕਿੱਦਾਂ?
ਹੂੰ
ਗੱਲ ਪਤਾ ਕੀ ਹੈ ਕਰਨ ਜੀ, ਅਸੀਂ ਅੱਜ ਤੱਕ ਹਿੰਦੁਸਤਾਨ ਦੀਆਂ ਸਰਕਾਰਾਂ ਇਸੇ ਚੀਜ਼ ਨੂੰ ਲਿਬਰਲ ਲੈਂਦੀਆਂ ਆਈਆਂ ਅਤੇ ਪਾਕਿਸਤਾਨ ਇਹਦਾ ਹਮੇਸ਼ਾ ਫਾਇਦਾ ਚੱਕਦਾ, ਉਹਦੇ ਦਹਿਸ਼ਤਗਰਦ ਫਾਇਦਾ ਚੱਕਦੇ ਆ।
ਹੂੰ ਹੂੰ
ਚੱਲ ਯਾਰ ਇਹਨਾਂ ਨੇ ਕਿਹੜਾ ਬਾਅਦ 'ਚ ਹੀ ਗੱਲ ਕਰਨੀ ਆ, ਪਹਿਲਾਂ ਅਸੀਂ ਜਾ ਕੇ ਜੋ ਕਰਨਾ ਕਰ ਆਈਏ।
ਹੂੰ
ਮੈਨੂੰ ਇਹ ਦੱਸੋ, ਹਿੰਮਤ ਹੁੰਦੀ ਜੇ ਉਹਨਾਂ ਦੇ ਆਪਾਂ ਬੇਸ ਕੈਂਪ ਤਬਾਹ ਪਹਿਲਾਂ ਕੀਤੇ ਹੁੰਦੇ, ਹਿੰਮਤ ਹੁੰਦੀ ਪਹਿਲਗਾਮ ਦੇ ਵਿੱਚ ਵੜ ਜਾਂਦੇ ਉਹ? ਕਦੀ ਹਿੰਮਤ ਨਾ ਹੁੰਦੀ।
ਹੂੰ
ਚਲੋ ਅੱਜ ਰਾਸ਼ਟਰ ਦੇ ਨਾਲ ਖੜ੍ਹੇ ਹੋਣ ਦਾ ਵੇਲਾ, ਲੇਕਿਨ ਸੈਨਾ ਦਾ ਪਰਾਕਰਮ ਹੈ, ਉਹਨੂੰ ਸਲੂਟ ਹੋਣਾ ਚਾਹੀਦਾ ਕਿ ਫਿਰ ਵੀ ਉਹਨਾਂ ਨੇ ਏਅਰ ਸਟ੍ਰਾਈਕ ਕਰਕੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ।
ਹੂੰ
ਲੇਕਿਨ ਹਜੇ ਜਿਹੜਾ ਮੈਂ ਸੋਚਦਾ ਕਿ ਹਜੇ 40% ਉਹਨਾਂ ਦੇ ਲਾਂਚਿੰਗ ਪੈਡ ਸਿਰਫ ਢਾਏ ਗਏ ਆ।
ਹੂੰ ਜੀ। ਹੂੰ
ਹਜੇ ਦੇਖੋ ਬਈ ਉਹਨਾਂ ਦਾ ਕਸ਼ਮੀਰੀ, ਸੈਫੁੱਲਾ ਕਸ਼ਮੀਰੀ, ਸੌਰੀ ਉਹਦਾ ਨਾਮ ਹੈ, ਸ਼ਾਇਦ ਲੋਕ ਦਰਸ਼ਕਾਂ ਨੂੰ ਨਹੀਂ ਪਤਾ ਹੋਏਗਾ।
ਹੂੰ
TRF ਨਵਾਂ ਅੱਤਵਾਦੀ ਸੰਗਠਨ ਬਣਿਆ, ਦਾ ਰੈਜ਼ਿਸਟੈਂਸ ਫੋਰਸ ਉਹਦਾ ਨਾਂ। ਇਹ ਜੈਸ਼ ਏ ਮੁਹੰਮਦ ਦਾ ਸ਼ੈਡੋ ਸੰਗਠਨ ਹੈ। ਹੁਣ ਮੈਂ ਤੁਹਾਨੂੰ ਸਾਰੀ ਸਟੋਰੀ ਇਨਸਾਈਡ ਦੱਸਦਾ। ਵਿਸ਼ਵ ਪੱਧਰ ਦੇ ਉੱਤੇ ਜੈਸ਼ ਏ ਮੁਹੰਮਦ ਨੂੰ ਇੱਕ ਅੱਤਵਾਦੀ ਸੰਗਠਨ ਐਲਾਨਿਆ ਹੋਇਆ ਬਈ ਇਹ ਅੱਤਵਾਦੀ ਸੰਗਠਨ ਆ, ਉਹਨੂੰ ਕੋਈ ਫੰਡਿੰਗ ਨਹੀਂ ਕਰ ਸਕਦਾ, ਕੋਈ ਵਰਲਡ ਦੇ ਵਿੱਚ ਉਹਨੂੰ ਫੰਡਿੰਗ ਨਹੀਂ ਕਰ ਸਕਦਾ, ਕਿਉਂਕਿ ਉਹ ਵਿਸ਼ਵ ਪੱਧਰ ਦੇ ਉੱਤੇ UNO ਦੇ ਵਿੱਚ ਅੱਤਵਾਦੀ ਸੰਗਠਨ ਐਲਾਨ ਦਿੱਤਾ ਗਿਆ ਉਹਨਾਂ ਨੇ ਕੀ ਕੀਤਾ?
ਜੀ।
ਉਹਨਾਂ ਨੇ ਇੱਕ ਸੰਗਠਨ ਹੀ ਨਵਾਂ ਬਣਾਤਾ, TRF, ਦਾ ਰੈਜ਼ਿਸਟੈਂਸ ਫੋਰਸ। ਪਹਿਲਗਾਮ ਦਾ ਹਮਲਾ TRF ਨੇ ਕਰਾਇਆ। ਉਹਦਾ ਚੀਫ ਸੈਫੁੱਲਾ ਕਸ਼ਮੀਰੀ ਜੈਸ਼ ਏ ਮੁਹੰਮਦ ਦੇ ਇਹਦਾ ਹਾਫਿਜ਼ ਸਈਦ ਦਾ ਰਾਈਟ ਹੈਂਡ ਹੈ, ਮੌਲਾਨਾ ਮਸੂਦ ਅਜ਼ਹਰ ਦਾ ਰਾਈਟ ਹੈਂਡ ਹੈ, ਉਹਨਾਂ ਦੇ ਨਾਲ ਰਹਿੰਦਾ। ਉਹਨਾਂ ਨੇ ਹੁਣ ਇਹ ਸੰਗਠਨ, ਜਦੋਂ ਤੱਕ ਇਹ ਅੱਤਵਾਦੀ ਸੰਗਠਨ ਆਣਾ, ਤਹਿਰੀਕੇ ਤਾਲਿਬਾਨ ਵਰਗਾ ਖੜਾ ਕਰ ਦੇਣਾ। ਇਹਨਾਂ ਦਾ ਕੋਈ ਫਰਕ ਥੋੜਾ ਹੈਗਾ, ਉਹ ਨਵਾਂ ਸੰਗਠਨ ਖੜਾ ਕਰ ਦਿੰਦੇ ਆ, 6 ਮਹੀਨੇ ਬਾਅਦ ਦੇਖਦੇ ਆ ਹਾਈਲਾਈਟ ਜ਼ਿਆਦਾ ਹੋ ਗਿਆ, ਸਾਲ ਬਾਅਦ ਸੰਗਠਨ ਨਵਾਂ ਖੜਾ ਕਰ ਦਿਓ। ਮੈਂ ਇਸ ਗੱਲ ਤੋਂ ਹੈਰਾਨ ਆ ਬਈ ਜਦੋਂ ਇੱਕ ਪਤਾ ਇੱਕ ਧਰਤੀ ਤੋਂ ਅੱਤਵਾਦ ਪਣਪ ਰਿਹਾ, ਅੱਤਵਾਦ ਪਣਪ ਰਿਹਾ ਤੇ ਵਿਸ਼ਵ ਪੱਧਰ ਦੇ ਉੱਤੇ ਇੱਕ ਅਮਰੀਕਾ ਵੀ ਇਹ ਤੋਂ ਪਰੇਸ਼ਾਨ ਹੈ, ਇੰਗਲੈਂਡ ਵੀ ਪਰੇਸ਼ਾਨ ਹੈ, ਫਰਾਂਸ ਵੀ ਪਰੇਸ਼ਾਨ ਹੈ, ਯੂਰੋਪੀਅਨ ਕੰਟਰੀ ਸਾਰੀਆਂ ਪਰੇਸ਼ਾਨ ਹੈ। ਇਕੱਠੇ ਹੋਣ ਤੇ ਇੱਕੋ ਵਾਰੀ ਇਹਨਾਂ ਦੇ ਵੜ ਕੇ ਬੇਸ ਕੈਂਪ ਸਾਰੇ ਤਬਾਹ ਕਰ ਦੇਣ ਜਿੰਨੇ ਹੈਗੇ ਆ।
ਲਦੇਨ ਵਰਗੇ ਉੱਥੇ
ਲਦੇਨ ਦੇਖੋ ਤੁਸੀਂ, ਦਾਊਦ ਇਬਰਾਹਿਮ ਕਿੱਥੇ ਆ? ਦਾਊਦ ਕਿੱਥੇ ਆ? ਮੁੰਬਈ ਹਮਲਿਆਂ ਦਾ ਮਾਸਟਰ ਜਿਹੜਾ ਮਾਈਂਡ ਹੈ, ਜਿਹਨੇ ਬੰਬ ਬਲਾਸਟ ਇੰਨੇ ਕੀਤੇ, ਕਿੱਥੇ ਆ? ਪਾਕਿਸਤਾਨ ਚ, ਕਰਾਚੀ ਚ। ਬੱਬਰ ਖਾਲਸਾ ਚੀਫ ਕਿੱਥੇ? ਵਧਾਵਾ ਸਿੰਘ ਪਾਕਿਸਤਾਨ ਚ। ਤੋ ਮੇਰੇ ਕਹਿਣ ਦਾ ਸਿਰਫ ਕਰਨ ਇਹ ਮਕਸਦ ਹੈਗਾ ਕਿ ਅਫੈਂਸਿਵ ਆ ਜਾਣਾ ਚਾਹੀਦਾ, ਡਿਫੈਂਸਿਵ ਛੱਡ ਦਿਓ। ਡਿਫੈਂਸਿਵ ਦੀ ਪਾਲਿਸੀ ਹੁਣ ਚੇਂਜ ਹੋ ਜਾਣੀ ਚਾਹੀਦੀ ਹੈ। ਇੰਡੀਆ ਹੁਣ ਬਹੁਤ ਤਰੱਕੀ ਕਰ ਗਿਆ। ਹੁਣ ਇਹ ਨਹੀਂ ਹੋ ਸਕਦਾ ਕਿ ਸਾਡੀ ਸਰਹੱਦ ਕੋਈ ਕ੍ਰਾਸ ਕਰ ਆਵੇ ਤੇ ਰਾਕਟ ਲਾਂਚਰ ਇੱਥੇ ਆਈ ਜਾਣ। ਉਹ ਹੁਣ ਜੇ ਰਾਕਟ ਲਾਂਚਰ ਫੜੇ ਗਏ, ਟਰੈਕ ਕਰੋ, ਧਵਸਤ ਕਰ ਦਿਓ ਲਾਂਚਿੰਗ ਪੈਡ ਸਾਰੇ ਉਹਨਾਂ ਦੇ, ਆਣ ਹੀ ਨਾ ਦਿਓ ਇੱਧਰ ਕੋਈ। ਇੱਕ ਵਾਰੀ ਜਦੋਂ ਖਤਮ ਹੋ ਜਾਏਗਾ ਨਾ ਉਹਨਾਂ ਦਾ, ਜਦੋਂ ਉਹ ਫਿਰ ਕਿਸੇ ਦੀ ਹਿਮਾਕਤ ਨਹੀਂ ਹੋਣੀ ਬਈ ਇਹ ਤਾਂ ਘਰੇ ਆ ਕੇ ਜੁੱਤੀਆਂ ਮਾਰ ਜਾਂਦੇ ਯਾਰ।
ਜਿਸ ਤਰੀਕੇ ਲਗਾਤਾਰ ਰਾਤ ਵੀ ਧਮਾਕਿਆਂ ਦੀਆਂ ਆਵਾਜ਼ਾਂ ਦੀ ਖਬਰ ਤੋਂ ਚੱਲ ਰਹੀ, ਖਬਰਾਂ ਡਰਾ ਵੀ ਰਹੀਆਂ ਹੈਗੀਆਂ ਪੰਜਾਬ 'ਚ ਜੋ ਮਾਹੌਲ ਬਣ ਰਿਹਾ, ਕਿਵੇਂ ਦੇਖਦੇ ਹੋ ਕਿ ਜਿਹੜਾ ਮਾਹੌਲ ਬਣ ਰਿਹਾ ਕਿ ਜੰਗ ਲੱਗੂਗੀ ਜਾਂ ਇਸ ਮਾਹੌਲ ਨੂੰ ਕਿਵੇਂ ਦੇਖਦੇ?
ਨਹੀਂ, ਜੰਗ ਨਹੀਂ, ਜੰਗ ਤਾਂ ਬਹੁਤ ਦੂਰ ਹੈਗੀ ਹੈ। ਜੰਗ ਤਾਂ 10ਵੀਂ ਪੌੜੀ ਆ, ਹਜੇ ਤਾਂ ਅਸੀਂ ਪਹਿਲੀ ਪੌੜੀ ਵੀ ਨਹੀਂ ਚੜ੍ਹੇ ਹੋਏ। ਜੰਗ ਨਹੀਂ ਇੰਨੀ ਛੇਤੀ ਲੱਗਦੀ, ਉਹਦਾ ਕਾਰਨ ਕਈ ਹੈਗੇ। ਪਹਿਲੀ ਗੱਲ ਹੈ, ਜੇ ਜੰਗ ਲੱਗਣੀ ਹੋਵੇ, ਹਿੰਦੁਸਤਾਨ ਨੇ ਉਹਨਾਂ ਦੇ 165 ਪਰਮਾਣੂ ਹੈਂਡਲਰਸ ਹੈ, ਉਹਨਾਂ ਦੇ ਬੇਸ ਕੈਂਪ ਤਬਾਹ ਕਰਨੇ ਸੀ, ਸਿੱਧੀ ਜਾ ਕੇ ਉੱਥੇ ਬੰਬਾਰੀ ਕਰਨੀ ਸੀ ਕਿ ਇਹਨਾਂ ਦੇ ਪਰਮਾਣੂ ਹਥਿਆਰ ਹੀ ਖਤਮ ਕਰ ਦਿਓ, ਠੀਕ ਹੈ ਨਾ। ਹਿੰਦੁਸਤਾਨ ਨੇ ਨਹੀਂ ਕੀਤੇ, ਇਸ ਦਾ ਮਤਲਬ ਜੰਗ ਹਜੇ ਦੂਰ ਹੈ। ਔਰ ਦੂਜੀ ਜਿਹੜੀ ਗੱਲ ਹੈ ਕਿ ਇਹ ਜਿਹੜੀਆਂ ਸਾਡੇ ਖਿਲਾਫ ਇਹਨਾਂ ਦੇ ਪਾਕਿਸਤਾਨ ਦੇ ਨਾਲ ਇੱਦਾਂ ਦੀਆਂ ਹੈਗੀਆਂ, ਇੱਦਾਂ ਦੀਆਂ ਟੈਂਸ ਜਿਹੜੀਆਂ ਟਾਈਮ ਟੂ ਟਾਈਮ ਹੁੰਦੀਆਂ ਹੀ ਪਈਆਂ ਲਗਾਤਾਰ।
ਤੁਸੀਂ ਪੁੰਛ ਤੋਂ ਬਾਅਦ ਜਿਹੜਾ ਹਮਲਾ ਹੋਇਆ, ਉਰੀ ਦੇ ਵਿੱਚ ਹੋਇਆ, ਉਦੋਂ ਵੀ ਤੁਸੀਂ ਪਠਾਨਕੋਟ ਏਅਰਬੇਸ ਵੀ ਹੋਇਆ, ਇੱਦਾਂ ਹੀ ਟੈਂਸ ਹੋਈ, ਪਿੰਡ ਖਾਲੀ ਕਰਾ ਲੈਂਦੇ ਸੀ, ਆਪਸ ਜਿਹੜੀਆਂ ਸਰਹੱਦ 'ਤੇ ਗੋਲਾਬਾਰੀ ਹੁੰਦੀ ਸੀਗੀ। ਲੇਕਿਨ ਗੱਲ ਇਹ ਹੈਗੀ ਹੈ ਕਿ ਹਜੇ ਜੰਗ ਬਹੁਤ ਦੂਰ ਹੈਗੀ ਆ। ਹਾਂ, ਅੱਜ ਦੇ ਦੌਰ ਦੇ ਵਿੱਚ ਤਾਂ ਮੈਂ ਵੀ ਕਹਾਂਗਾ ਯਾਰ, ਆਰਟੀਫਿਸ਼ਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ, ਗੂਗਲ ਦਾ ਟਾਈਮ ਹੈ, 1965-71 'ਚ ਤਾਂ ਹੈ ਨਹੀਂ ਸੀ। ਹੁਣ ਇਸ ਜੰਗ ਦੇ ਵਿੱਚ ਮੈਨੂੰ ਦੱਸੋ, ਮੌਕ ਡਰਿਲ ਜਾਂ ਬਲੈਕ ਆਊਟ ਹੋਣਾ ਚਾਹੀਦਾ? ਊਂ ਹੀ ਪਤਾ ਲੱਗ ਜਾਊਗਾ, ਲਾਈਟਾਂ ਹੀ ਇੰਨੀਆਂ ਤੇਜ਼ ਹੈਗੀਆਂ ਵੀ ਇੱਥੇ ਸ਼ਹਿਰ ਹੈ। ਮੈਨੂੰ ਦੱਸੋ, ਬਲੈਕ ਆਊਟ ਕਰਨ ਦੇ ਨਾਲ ਥੱਲੇ ਪਤਾ ਲੱਗ ਜਾਊਗਾ ਸ਼ਹਿਰ ਨਹੀਂ ਹੈਗਾ? ਉਹ ਤਾਂ ਜਿੱਥੋਂ ਨਿਕਲਣਾ ਉਹਨੇ ਉੱਥੇ ਕਲਿੱਕ ਮਾਰ ਦੇਣਾ ਸੀ, ਜਲੰਧਰ ਤੋਂ ਉੱਤੋਂ ਨਿਕਲ ਰਹੇ ਹੋ, ਲਾਹੌਰ ਦੇ ਉੱਤੋਂ ਨਿਕਲ ਰਹੇ ਹੋ ਕਿ ਤੁਸੀਂ ਜਿਹੜੇ ਕਰਾਚੀ ਦੇ ਉੱਤੋਂ ਨਿਕਲ ਰਹੇ ਹੋ। ਹੁਣ ਤਾਂ ਥੱਲੇ ਇਹ ਚੀਜ਼ਾਂ ਦਾ ਟਾਈਮ ਹੀ ਹੈ ਨਹੀਂ ਗਾ। ਹੁਣ ਤਾਂ ਟਾਈਮ ਹੀ ਇੰਨਾ ਦੌਰ ਆਰਟੀਫਿਸ਼ਅਲ ਦੌਰ ਚੱਲ ਰਿਹਾ ਇੰਟੈਲੀਜੈਂਸ ਦਾ। ਅਤੇ ਤੁਸੀਂ ਪੁੱਛੋ ਨਾ, ਤੁਸੀਂ ਤਾਂ ਕੈਨੇਡਾ ਬੈਠੇ, ਇੱਥੇ ਬੈਠੇ ਕੈਨੇਡਾ ਦੀਆਂ ਟੋਟਲ ਐਕਟੀਵਿਟੀ 'ਚ ਹਿੱਸਾ ਲੈ ਸਕਦੇ ਹੋ ਅਤੇ ਸਾਨੂੰ ਕੈਨੇਡਾ ਦੇ ਇੱਕ ਇੱਕ ਸ਼ਹਿਰ ਦੀ ਇੱਕ ਇੱਕ ਗਲੀ ਦੀ ਜਾਣਕਾਰੀ ਹੋ ਸਕਦੀ ਹੈ। ਐਮ ਆਈ ਰਾਈਟ? ਗਲਤ ਤਾਂ ਨਹੀਂ ਹੈਗਾ ਨਾ?
ਬਿਲਕੁਲ ਜੀ।
ਅਤੇ ਮੈਂ ਤਾਂ ਆਪ ਇੱਕ ਦਿਨ ਸੋਚਦਾ ਮੈਂ ਬਈ ਜਿਹੜੀਆਂ ਬਲੈਕ ਆਊਟ ਹੈ ਜਾਂ ਮੌਕ ਡਰਿਲ ਰਿਹਰਸਲ ਹੈ, ਇਹਨਾਂ ਦਾ ਤਾਂ ਸਾਨੂੰ ਕੋਈ ਫਾਇਦਾ ਨਹੀਂ ਗਾ। ਇਹ ਤਾਂ ਬਲੈਕ ਆਊਟ ਕਰ ਵੀ ਦਈਏ ਅਤੇ ਜਿਹੜਾ ਉੱਤੋਂ ਏਅਰਕ੍ਰਾਫਟ ਨਿਕਲ ਰਿਹਾ ਹੋਏਗਾ ਉਹਦੇ ਸਿਗਨਲ ਆ ਜਾਣੇ ਆ ਵੀ ਮੈਂ ਕਿੱਥੋਂ ਨਿਕਲ ਰਿਹਾ, ਠੀਕ ਹੈ ਨਾ? ਅਤੇ ਇਹ ਐਕਚੁਅਲ ਦੇ ਵਿੱਚ ਸਾਨੂੰ ਇੱਕ ਤਿਆਰੀ ਕਰਾਈ ਜਾ ਰਹੀ ਹੈ ਬਈ ਜੇ ਕਿਤੇ ਖੁਦਾ ਨਾ ਖਾਸਤਾ ਜੰਗ ਲੱਗ ਜੇ ਅਤੇ ਸਿਵਲ ਡਿਫੈਂਸ ਕਿਵੇਂ ਕਰਨੀ ਆ, ਘਰਾਂ 'ਚ ਕਿਵੇਂ ਘਰ ਲੈ ਕੇ ਜਾਣਾ, ਸੇਫ ਜਗ੍ਹਾ 'ਤੇ ਕਿਵੇਂ ਜਾਣਾ। ਇਹ ਟਾਈਮ ਟੂ ਟਾਈਮ ਐਕਸਰਸਾਈਜ਼ ਹੋਣੀਆਂ ਵੀ ਚਾਹੀਦੀਆਂ। ਲੇਕਿਨ ਬਲੈਕ ਆਊਟ ਦੇ ਨਾਲ ਮੈਂ ਨਹੀਂ ਸਮਝਦਾ ਸਹਿਮਤ ਹੈਗਾ। ਬਲੈਕ ਆਊਟ ਇਹ ਤਾਂ ਠੀਕ ਹੈ, ਪੁਰਾਣਾ ਦੌਰ ਵਾਲਾ ਟਾਈਮ ਹੈ ਕਿ ਬਲੈਕ ਆਊਟ ਕਰਤਾ ਗਿਆ 1965-71 'ਚ, ਜਦੋਂ ਗੂਗਲ ਨਹੀਂ ਹੈਗੀ ਸੀਗੀ, ਕੰਪਿਊਟਰ ਨਹੀਂ ਸੀ, ਇੰਟਰਨੈਟ ਇੰਨਾ ਨਹੀਂ ਹੈਗਾ ਸੀ, ਅਤੇ ਉਦੋਂ ਦਾ ਟਾਈਮ ਮੈਂ ਸਮਝ ਸਕਦਾ ਸੀ। ਹੁਣ ਦਾ ਤਾਂ ਟਾਈਮ ਯਾਰ ਕਰਨ, ਤੂੰ ਮੇਰੇ ਕੋਲੇ ਬੈਠਾ, ਤੇਰੇ ਮੋਬਾਈਲ 'ਚ ਆਉਂਦਾ ਪਿਆ ਹੋਣਾ ਲੋਕਾਂ ਨੂੰ ਲਾਈਵ ਲੋਕੇਸ਼ਨ 'ਤੇ ਤੁਸੀਂ ਕਿੱਥੇ ਬੈਠੇ ਹੋਏ ਹੋ। ਸੋ ਹੁਣ ਦੌਰ ਚੇਂਜ ਹੋ ਗਿਆ।
ਬਈ ਭਾਰਤ ਦੀ ਕੂਟਨੀਤੀ ਕਿਵੇਂ ਦੇਖਦੇ ਹੋ? ਕਿਉਂਕਿ ਜੇ ਜੰਗ ਲੱਗਦੀ, ਜੰਗ ਵਾਲਾ ਮਾਹੌਲ ਆ, ਚਾਈਨਾ ਵੱਡੀ ਤਾਕਤ ਆ, ਉੱਧਰ ਅਫਗਾਨਿਸਤਾਨ ਬਿਲਕੁਲ ਨਾਲ, ਬਲੋਚਿਸਤਾਨ, ਕੂਟਨੀਤਿਕ ਤਰੀਕੇ ਨਾਲ ਦੇਖੀਏ ਇੰਟਰਨੈਸ਼ਨਲੀ ਤਾਂ ਭਾਰਤ ਕਿੱਥੇ ਸਟੈਂਡ ਕਰਦਾ? ਪਾਕਿਸਤਾਨ ਦੇ ਕੋਲੇ, ਪਾਕਿਸਤਾਨ ਦੀ ਪਿੱਠ 'ਤੇ ਕੌਣ ਖੜ੍ਹਾ, ਭਾਰਤ ਦੇ ਨਾਲ ਕੌਣ ਹੈ? ਕੀ ਇਹ ਜੰਗ ਵਿਸ਼ਵ ਯੁੱਧ ਦਾ ਵੀ ਕਾਰਨ ਬਣ ਸਕਦੀ ਹੈ?
ਦੇਖੋ, ਜਿਹੜੀ ਸਭ ਤੋਂ ਵੱਡੀ ਗੱਲ ਹੈ ਨਾ ਬਈ ਅਮਰੀਕਾ ਜਿਹੜਾ ਉਹ ਦੋਨਾਂ ਪਾਸੇ ਖੜ੍ਹਾ। ਮੈਨੂੰ ਕਿਸੇ ਸੱਜਣ ਨੇ ਸਵਾਲ ਪੁੱਛਿਆ ਬਈ ਅਮਰੀਕਾ ਯਾਰ, ਅੱਜ ਵੀ ਟਰੰਪ ਦਾ ਬਿਆਨ ਆਇਆ ਮੈਨੂੰ ਲੱਗਦਾ, ਬਈ ਮੈਂ ਤਾਂ ਦੋਨਾਂ ਮੁਲਕਾਂ ਨੂੰ ਕਹੂੰਗਾ ਬਈ ਸ਼ਾਂਤੀ ਵਰਤਣ, ਸੰਯਮ ਵਰਤਣ। ਕੀ ਟਰੰਪ ਨੂੰ ਪਤਾ ਨਹੀਂ ਪਾਕਿਸਤਾਨ ਦੇ ਵਿੱਚ ਅੱਤਵਾਦੀ ਸੰਗਠਨ 150 ਅੱਤਵਾਦੀ ਸੰਗਠਨ ਹੈ, 150 ਔਨ ਰਿਕਾਰਡ ਅੱਤਵਾਦੀ ਸੰਗਠਨ ਹੈਗੇ ਆ? ਕੀ ਉਹਨੂੰ ਪਤਾ ਨਹੀਂ ਅਸੀਂ ਓਸਾਮਾ ਬਿਨ ਲਾਦੇਨ ਕਿੱਥੇ ਮਾਰ ਕੇ ਆਏ ਹਾਂ? ਉਹਨੂੰ ਪਤਾ ਨਹੀਂ? ਉਹਨੂੰ ਪਤਾ ਨਹੀਂ ਵੀ ਪਹਿਲਗਾਮ ਹਮਲਾ ਪਾਕਿਸਤਾਨ ਨੇ ਕਰਾਇਆ? ਉਹਨਾਂ ਦੀ FBI ਜਿਹੜੀ ਹੈ ਇਕੱਲੀ ਅਮਰੀਕਾ 'ਚ ਕੰਮ ਨਹੀਂ ਕਰਦੀ, ਉਹਨਾਂ ਦੀ FBI, Federation Bureau of Investigation, ਵਿਸ਼ਵ ਪੱਧਰ 'ਤੇ ਕੰਮ ਕਰਦੀ ਹੈ।
ਵਰਲਡ ਲੈਵਲ ਤੇ
ਉਹਨਾਂ ਦੀਆਂ ਏਜੰਸੀਆਂ ਪਾਕਿਸਤਾਨ 'ਚ ਜ਼ਿਆਦਾ ਕੰਮ ਕਰਦੀਆਂ।
ਹੂੰ
ਉਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦੇ ਲਾਂਚਿੰਗ ਪੈਡ ਚੱਲ ਰਿਹਾ, ਜੈਸ਼ ਏ ਮੁਹੰਮਦ ਚੱਲ ਰਿਹਾ ਅਤੇ ਇੱਥੇ ਜਿਹੜਾ ਦੂਜਾ ਹਿਜ਼ਬੁਲ ਮੁਜਾਹਿਦੀਨ ਚੱਲ ਰਿਹਾ, ਸਾਰੇ ਦਿਨ ਚੱਲ ਰਹੇ ਨਾ, ਸਭ ਕੁਝ ਪਤਾ ਉਹਨਾਂ ਨੂੰ।
ਜੀ।
ਲੇਕਿਨ ਗੱਲ ਇਹ ਹੈ ਕਿ ਉਹ ਹਿੰਦੁਸਤਾਨ ਦੀ ਜਿਹੜੀ ਵੱਧਦੀ ਤਾਕਤ ਹੈ, ਅਮਰੀਕਾ ਉਹ ਤੋਂ ਘਬਰਾਉਂਦਾ।
ਹੂੰ ਹੂੰ
ਬੇਸਿਕ ਕੀ ਹੁੰਦਾ, ਅਮਰੀਕਾ ਨੂੰ ਚਲਾਉਂਦਾ ਕੌਣ ਹੈ? ਅਮਰੀਕਾ ਨੂੰ ਚਲਾਉਂਦੇ ਹਿੰਦੁਸਤਾਨੀ ਹੈ।
ਹੂੰ
ਅੱਜ ਨਾਸਾ 'ਚ ਚੱਲ ਜਾਓ, ਤੁਹਾਨੂੰ ਹਿੰਦੁਸਤਾਨੀ ਮਿਲਣਗੇ। ਯੂਨੀਵਰਸਿਟੀ 'ਚ ਚੱਲ ਜਾਓ, ਚੰਗੇ ਚੰਗੇ ਫੈਕਲਟੀ ਹਿੰਦੁਸਤਾਨੀ ਮਿਲਣਗੇ, ਡਾਕਟਰਸ ਹਿੰਦੁਸਤਾਨੀ ਮਿਲਣਗੇ, ਸੌਫਟਵੇਅਰ ਇੰਜੀਨੀਅਰਸ।
ਜੀ।
ਗੂਗਲ ਦਾ CEO ਕੌਣ ਹੈ?
ਹਿੰਦੁਸਤਾਨ।
ਹਿੰਦੁਸਤਾਨੀ ਹੈ ਨਾ। ਮਾਈਕਰੋਸਾਫਟ ਦਾ ਹਿੰਦੁਸਤਾਨੀ ਹੈ, ਠੀਕ ਹੈ।
ਹੂੰ
ਉਹਨਾਂ ਨੂੰ ਤਾਂ ਇਸੇ ਚੀਜ਼ ਦਾ ਰਹਿੰਦਾ ਬਈ ਜੇ ਇਹ ਦੇਸ਼ ਤਰੱਕੀ ਕਰ ਗਿਆ ਤੇ ਅਮਰੀਕਾ ਹਿੰਦੁਸਤਾਨ ਦੀ ਜਗ੍ਹਾ 'ਤੇ ਹੋਏਗਾ, ਹਿੰਦੁਸਤਾਨ ਅਮਰੀਕਾ ਦੀ ਜਗ੍ਹਾ 'ਤੇ ਹੋਏਗਾ।
ਵਿਸ਼ਵ ਦੀ ਸਰਪੰਚੀ ਲੈ ਜਾਊਗਾ ਇੰਡੀਆ।
ਅੱਛਾ, ਉਹ ਕਹਿੰਦੇ ਯਾਰ ਇਹ ਬੰਦਾ ਅੱਗੇ ਵੱਧਦਾ ਪਿਆ, ਇਹਨੂੰ ਤੰਗ ਕਿਵੇਂ ਕਰਨਾ?
ਹੂੰ ਹੂੰ
ਫਿਰ ਤੰਗ ਕਰਨ ਲਈ ਉਹਦੇ ਕੋਲ ਸਿਰਫ ਪਾਕਿਸਤਾਨ ਹੈ, ਤੰਗ ਕਰਾਉਂਦੇ ਆ। ਅਦਰਵਾਈਜ਼ ਅਮਰੀਕਾ ਦਾ ਬਿਆਨ ਇਹ ਹੋਣਾ ਚਾਹੀਦਾ ਸੀ, ਪਾਕਿਸਤਾਨ ਨੂੰ ਅਖੀਰਲੀ ਚੇਤਾਵਨੀ ਆ, ਤਬਾਹ ਕਰਕੇ ਰੱਖ ਦਿਆਂਗੇ, ਆਪਣੇ ਅੱਤਵਾਦੀ ਸਾਰੇ ਠਿਕਾਣੇ ਖਤਮ ਕਰ ਦੇ।
ਹੂੰ ਹੂੰ
ਮੈਂ ਗਲਤ ਤਾਂ ਨਹੀਂ ਕਹਿ ਰਿਹਾ?
ਬਿਲਕੁਲ ਠੀਕ।
ਲੇਕਿਨ ਉਹ ਕੀ ਕਹਿ ਰਿਹਾ, ਮੈਂ ਦੋਨਾਂ ਨੂੰ ਕਹਿੰਦਾ ਸੰਯਮ ਵਰਤੋ ਜੀ, ਹੌਸਲਾ ਵਰਤੋ। ਇਹਦਾ ਕੀ ਮਤਲਬ ਹੋਇਆ? ਉਹ ਸਾਡੇ ਇੱਥੇ ਖੂਨ ਦੀ ਹੋਲੀ ਖੇਡੀ ਜਾਵੇ ਤੇ ਹਿੰਦੁਸਤਾਨ ਸੰਯਮ ਵਰਤੇ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਅਮਰੀਕਾ ਦੀ ਸ਼ਰਾਰਤ ਹੈ।
ਹੂੰ
ਦੂਸਰਾ ਇਹ ਹੈ ਕਿ ਚਾਈਨਾ ਵੀ ਕਦੀ ਨਹੀਂ ਚਾਹੁੰਦਾ ਕਿ ਉਹਦੀ ਮੰਡੀ ਜਿਹੜੀ ਹੈ, ਮੰਡੀ, ਕਿਉਂਕਿ ਚਾਈਨਾ ਇੱਕ ਬਹੁਤ ਵੱਡੀ ਇੰਡਸਟਰੀ ਡਿਵੈਲਪ ਹੋ ਚੁੱਕੀ ਵਿਸ਼ਵ ਦੀ ਸਭ ਤੋਂ ਟੌਪ ਦੀ।
ਜੀ।
140 ਕਰੋੜ ਹਿੰਦੁਸਤਾਨੀ ਉਹਦੇ ਕੋਲ ਸਮਾਨ ਖਰੀਦਦੇ ਆ।
ਹੂੰ
ਸ਼ਾਇਦ ਤੁਸੀਂ ਵੀ ਇੱਥੇ ਬੈਠੇ ਹੋ, ਮੈਨੂੰ ਲੱਗਦਾ ਕਿ ਤੁਹਾਡੇ ਕੋਲ ਵੀ ਕੁਝ ਚਾਈਨਾ ਦਾ ਹੋਏਗਾ, ਮਾਈਕ ਚਾਈਨਾ ਦਾ, ਠੀਕ ਹੈ ਨਾ?
ਕੁਛ ਨਾ ਕੁਛ ਚਾਈਨੀਜ਼ ਹੋਊਗਾ, ਹਾਂ, ਮਾਈਕ ਚਾਈਨਾ ਦਾ। ਹੂੰ
ਤੇ ਚਾਈਨਾ ਕਿਵੇਂ ਚਾਹੇਗਾ ਮੇਰੀ ਮੰਡੀ ਖਰਾਬ ਹੋ ਜਾਏ?
ਹੂੰ
ਉਹ ਚਾਹੁੰਦਾ ਇਹ ਮੰਡੀ ਤਰੱਕੀ ਨਾ ਕਰੇ। ਹੁਣ ਹਿੰਦੁਸਤਾਨ ਹੈ, ਹਿੰਦੁਸਤਾਨ 'ਚ ਬੈਟਰੀ ਬਣਨ ਲੱਗ ਪਈ ਮੋਬਾਈਲ ਦੀ, ਕੁਛ ਚਾਰਜਰਸ ਇੰਡਸਟਰੀ ਲੱਗ ਗਈ ਹੈ, ਫੋਨ ਦੀ ਅਸੈਂਬਲਿੰਗ ਇੰਡਸਟਰੀਆਂ ਲੱਗ ਗਈਆਂ।
ਹੂੰ
ਚਾਈਨਾ ਨੂੰ ਪਰੇਸ਼ਾਨੀ ਨਹੀਂ ਹੋਏਗੀ? ਸਾਡੀ ਖਪਤ ਖਤਮ ਹੋ ਜਾਏਗੀ। ਅਸੀਂ ਚਾਈਨਾ ਦੇ ਟੋਇਜ਼ ਦੇ ਉੱਤੇ ਐਂਟੀ ਡੰਪਿੰਗ ਡਿਊਟੀ 200% ਲਾਤੀ।
ਹੂੰ ਹੂੰ
ਅਸੀਂ ਚਾਈਨਾ ਦਾ ਕਿੰਨਾ ਖਿਡੌਣਾ ਹਿੰਦੁਸਤਾਨ 'ਚ ਆਉਂਦਾ ਸੀ, ਅਰਬਾਂ ਰੁਪਏ ਦੀ ਬਿਲਿੰਗ ਸੀ ਉਹਦੀ।
ਹੂੰ
ਹੁਣ ਨਰਿੰਦਰ ਮੋਦੀ ਦੀ ਸਰਕਾਰ ਨੇ ਇਹ ਕੀਤਾ ਕਿ ਹਿੰਦੁਸਤਾਨ 'ਚ ਖਿਡੌਣੇ ਬਣਾਓ। ਇਸ ਦੇ ਵਿੱਚ ਹੀ ਆਇਆ ਨਾ ਬਜਟ ਦੇ ਵਿੱਚ ਇਜਲਾਸ ਬਈ ਕਿ ਹਿੰਦੁਸਤਾਨ ਨੂੰ ਖਿਡੌਣਾ ਇੰਡਸਟਰੀ ਦੇ ਰੂਪ 'ਚ ਡਿਵੈਲਪ ਕਰੋ।
ਹੂੰ ਹੂੰ ਹੂੰ
ਅਰਬਾਂ ਰੁਪਈਏ ਦਾ ਉਹਨਾਂ ਦਾ ਵਪਾਰ ਖਤਮ ਹੋ ਗਿਆ।
ਹੂੰ
ਉਹ ਕਹਿੰਦਾ ਯਾਰ ਸਾਡੀ ਮੰਡੀ ਖਤਮ ਹੋ ਗਈ, ਸਾਡੇ ਬਾਇਰਸ ਖਤਮ ਹੋ ਗਏ, ਫਿਰ ਤੰਗ ਕਿੱਦਾਂ ਕਰਨਾ ਸਾਨੂੰ, ਤੰਗ ਕਿੱਦਾਂ ਕਰਨਾ ਬਈ ਇਹ ਡਿਵੈਲਪਮੈਂਟ ਵਾਲੇ ਪਾਸੇ ਨਾ ਜਾਵੇ, ਇਹਨੂੰ ਆਰਥਿਕ ਰੂਪ 'ਚ ਕਮਜ਼ੋਰ ਹੋਵੇ, ਇਹਨੂੰ ਉਲਝਾਓ।
ਹੂੰ ਇੱਦਾਂ ਹੀ ਇਹਨੂੰ ਜੰਗ ਚ ਘੇਰ।
ਪਾਕਿਸਤਾਨ ਨੇ ਉਲਝਾ ਦਿੱਤਾ।
ਇਹ ਦੇਸ਼ ਜਿਹੜੇ ਡਿਵੈਲਪਡ ਕੰਟਰੀਜ਼ ਹੈ, ਇੱਥੇ ਯਾਰ ਸਾਡੇ ਤਾਂ ਪੰਜਾਬੀ 'ਚ ਕਹਾਵਤ ਹੈ, ਵੱਡਾ ਭਰਾ ਨਹੀਂ ਚਾਹੁੰਦਾ ਛੋਟੇ ਨੂੰ ਕਿ ਉਹ ਮੇਰੇ ਬਰਾਬਰ ਆ ਜਾਏ, ਠੀਕ ਹੈ ਨਾ, ਜਿੰਨਾ ਮਰਜ਼ੀ ਹੋਵੇ।
ਹੂੰ ਹੂੰ ਸ਼ਰੀਕੇਬਾਜ਼ੀ,
ਪਿੰਡਾਂ ਦੇ ਵਿੱਚ ਜਦੋਂ ਕਿਸੇ ਦੀ ਡੈਥ ਹੁੰਦੀ ਨਾ ਬੁੜੇ ਦੀ, ਉਹ ਜਦੋਂ ਜ਼ਮੀਨ ਵੰਡਦਾ ਭਰਾਵਾਂ 'ਚ, ਅਤੇ ਜੇ ਕਿਤੇ ਕਿਸੇ ਨੂੰ 1 ਇੰਚ ਜ਼ਮੀਨ ਘੱਟ ਆ ਜਾਏ ਨਾ, ਤਾਂ ਉਹ ਸਾਰੀ ਉਮਰ ਸ਼ਰੀਕੇ ਨਾਲ ਲੜਦਾ। ਇਹ ਸ਼ਰੀਕੇਬਾਜ਼ੀ ਹੈ ਸਾਡੀ, ਸਾਰੀ ਉਮਰ ਚੱਲਦੀ ਹੈ ਪੀੜ੍ਹੀ ਦਰ ਪੀੜ੍ਹੀ, ਬਈ ਇਹ ਸਾਡੇ ਸ਼ਰੀਕੇ ਆ, ਹੈ ਨਾ।
ਸ਼ਰੀਕੇ, ਬਿਲਕੁਲ। ਬਾਈ ਤੁਸੀਂ ਬਹੁਤ, ਹਾਂਜੀ ਜੀ
ਹੁਣ ਸੁਣ ਲਓ ਗੱਲ ਪੂਰੀ। ਪਾਕਿਸਤਾਨ ਨਾਲ ਸਾਡੀ ਵੰਡ ਹੋਈ ਹੈ, ਸਾਡੀ ਲੜਾਈ ਅਮਰੀਕਾ ਤੇ ਚੀਨ ਨੇ ਪਵਾ ਕੇ ਰੱਖੀ ਹੈ, ਇਹਦੇ ਵਿੱਚ ਗੱਲ ਹੀ ਖਤਮ ਹੈ ਸਾਰੀ, ਠੀਕ ਆ।
ਜੀ, ਗੱਲ ਹੀ ਖਤਮ ਹੋ ਗਈ, ਬਿਲਕੁਲ। ਲਾਸਟ ਦੇ ਵਿੱਚ ਬਾਈ, ਕਿਉਂਕਿ ਤੁਸੀਂ ਸੀਨੀਅਰ ਜਰਨਲਿਸਟ ਹੋ, ਪੰਜਾਬ ਦੇ ਮਾਣਯੋਗ ਜਰਨਲਿਸਟਾਂ ਦੇ ਵਿੱਚ ਤੁਹਾਡਾ ਨਾਮ ਆਉਂਦਾ, ਲੋਕਾਂ ਨੂੰ ਕੀ ਕਹਿੰਦੇ ਹੋ? ਕਿਉਂਕਿ ਖਬਰਾਂ ਬਹੁਤ ਤਰੀਕੇ ਦੀਆਂ ਆ ਰਹੀਆਂ, ਖਬਰਾਂ ਉਕਸਾਊ ਵੀ ਆ ਰਹੀਆਂ, ਡਰਾਉਣ ਵਾਲੀਆਂ ਵੀ ਆਉਂਦੀਆਂ, ਲੋਕਾਂ ਨੂੰ ਕੀ ਕਹਿੰਦੇ ਹੋ ਵੀ ਖਬਰ ਕਿਹੋ ਜਿਹੀ ਖਬਰ ਤੇ ਯਕੀਨ ਹੋਵੇ ਜਾਂ ਫੈਕਟ ਕਿਵੇਂ ਚੈੱਕ ਹੋਣ?
ਦੇਖੋ, ਸਿੱਧੀ ਜਿਹੀ ਗੱਲ ਹੈ, ਕੋਈ ਵੀ ਖਬਰ ਆਉਂਦੀ ਹੈ, ਉਹਦੀ ਅਥੈਂਟਿਸਿਟੀ ਵਾਸਤੇ ਜ਼ਰੂਰ ਜਿਹੜਾ ਵਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਚੈੱਕ ਕੀਤਾ ਜਾਵੇ। ਉਹਨਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਡਿਸਟ੍ਰਿਕਟ ਪਬਲਿਕ ਰਿਲੇਸ਼ਨ ਆਫੀਸਰਸ ਹੈ, ਗੂਗਲ 'ਤੇ ਉਹਨਾਂ ਦੇ ਨੰਬਰਸ ਹੈ। ਹਰ ਹਰ ਜ਼ਿਲ੍ਹੇ ਦੇ ਵਿੱਚ ਇੱਕ DPRO, ਜਿਹਨੂੰ ਡਿਸਟ੍ਰਿਕਟ ਰਿਲੇਸ਼ਨ ਪਬਲਿਕ ਅਫਸਰ ਕਹਿੰਦੇ ਆ, APRO, ਜਿਹਨੂੰ ਅਸਿਸਟੈਂਟ ਪਬਲਿਕ ਰਿਲੇਸ਼ਨ ਅਫਸਰ ਕਹਿੰਦੇ ਆ, ਤੈਨਾਤ ਹੈਗੇ ਆ। ਉਸ ਤੋਂ ਇਲਾਵਾ ਕੰਟਰੋਲ ਰੂਮ ਹੈ ਪੁਲਿਸ ਦੇ, DC ਦਾ ਕੰਟਰੋਲ ਰੂਮ ਹੈ।
ਹੂੰ ਜੀ
ਔਰ ਮੈਂ ਅੱਜ ਗੱਲ ਵੀ ਇਸ ਚੀਜ਼ ਦੀ DC ਸਾਹਿਬ ਨਾਲ ਕਰ ਰਿਹਾ ਸੀ ਬਈ ਤੁਸੀਂ ਇੱਕ ਕੰਟਰੋਲ ਰੂਮ ਬਣਾ ਦਿਓ ਜਿੱਥੇ ਇਹ ਜਿਹੜੀਆਂ ਅਫਵਾਹਾਂ ਵਾਲੀਆਂ ਕੋਈ ਗੱਲ ਹੈਗੀ ਹੈ, ਪਹਿਲਾਂ ਤੁਹਾਡੇ ਕੋਲ ਉੱਥੋਂ ਕਨਫਰਮ ਕਰ ਲੈਣ ਬਈ is it right or is it wrong.
ਹੂੰ ਹੂੰ
ਐਵੇਂ ਉਹ ਟਾਇਰ ਇੱਕ ਫਟ ਗਿਆ ਭੋਗਪੁਰ ਦੇ ਕੋਲ, ਸਾਰੀ ਰਾਤ ਰੌਲਾ ਪਾ ਦਿੱਤਾ, ਬਲੈਕ ਆਊਟ ਕਰਾ ਦਿੱਤਾ।
ਹੂੰ ਜੀ
ਕੱਲ੍ਹ ਦੀ ਗੱਲ ਤੁਹਾਨੂੰ ਹਾਸੇ ਵਾਲੀ ਦੱਸਦਾ, ਪਠਾਨਕੋਟ ਰੋਡ 'ਤੇ ਇੱਕ ਗੱਡੀ ਨੂੰ ਅੱਗ ਲੱਗ ਗਈ।
ਜੀ
ਕਿਸੇ ਬਾਈ ਨੇ ਉੱਥੇ ਚੁੱਕ ਕੇ ਉਹਨੂੰ ਵੀਡੀਓ ਪਾਤੀ, ਇੱਕ ਬੰਬ ਮਾਰਤਾ ਜੀ, ਇਹ ਕਾਰ ਦੇ ਉੱਤੇ ਅੱਗ ਲੱਗ ਗਈ ਜੀ।
ਹੂੰ
ਮੈਨੂੰ ਸੀਨੀਅਰ ਜਰਨਲਿਸਟਾਂ ਦੇ ਫੋਨ ਆਉਣੇ ਸ਼ੁਰੂ ਹੋ ਗਏ, ਮਤਲਬ ਇੱਥੋਂ ਨਹੀਂ ਬਾਹਰੋਂ ਵੀ, ਉਹ ਜਲੰਧਰ 'ਚ ਕਾਰ 'ਤੇ ਬੰਬ ਮਾਰਤਾ, ਬਾਈ ਜੀ ਤੁਸੀਂ ਸੇਫ ਹੋ? ਮੈਂ ਕਿਹਾ ਯਾਰ ਮੈਂ ਜਲੰਧਰ ਬੈਠਾ, ਮੈਂ ਰੋਟੀ ਖਾਂਦਾ ਪਿਆ, ਬੰਬ ਕਿੱਥੇ ਵੱਜ ਗਿਆ ਬਈ, ਮੇਰੀ ਨੌਲੇਜ ਹੀ ਨਹੀਂ, ਮੈਂ ਤਾਂ ਜਲੰਧਰ ਬੈਠਾ ਯਾਰ।
ਹੂੰ ਹਾਂ ਹਾਂ
ਮੈਨੂੰ ਕਹਿੰਦੇ ਤੁਹਾਨੂੰ ਲਿੰਕ ਭੇਜਦੇ ਹਾਂ। ਮੈਂ ਲਿੰਕ ਖੋਲ੍ਹਿਆ ਜੀ, ਉਹ ਕਿਸੇ ਨੇ ਪਾਇਆ ਜੀ ਇੱਥੇ ਬੰਬ ਮਾਰਤਾ ਕਾਰ। ਮੈਂ ਰਾਤੀ ਫਿਰ ਫੋਨ ਕੀਤਾ ਅਫਸਰਾਂ ਨੂੰ, ਮੈਂ ਕਿਹਾ ਜੀ ਬੰਬ, ਕਹਿੰਦੇ ਬਾਈ ਜੀ ਬੰਬ ਫਟਿਆ ਹੋਵੇ ਤੇ ਅਸੀਂ ਤੁਹਾਨੂੰ ਨਾ ਪਤਾ ਲੱਗੇ। ਇਹ ਕਹਿੰਦੇ ਚਲਦੀ ਕਾਰ ਦੇ ਬੂਫਰ ਲਾਏ ਹੋਏ ਸੀ, ਉਹਨੇ ਬੂਫਰ ਸਪਾਰਕ ਕਰ ਕੇ ਅੱਗ ਲੱਗ ਗਈ ਆ।
ਹੂੰ
ਅਤੇ ਮੈਂ ਕਿਹਾ, ਕਹਿੰਦੇ ਹੈ ਹੀ ਕੋਈ ਨਹੀਂ ਗੱਲ ਯਾਰ, ਇਹ ਕਹਿੰਦੇ ਅੱਗ ਲੱਗੀ ਹੈ ਕਾਰ ਨੂੰ, ਠੀਕ ਹੈ ਨਾ, ਇਹ 'ਚ ਬੰਬ ਕਿੱਥੋਂ ਫਟ ਗਿਆ।
ਹੂੰ ਹੂੰ ਹੂੰ
ਅਤੇ ਤੁਸੀਂ ਇਹ ਦੇਖੋ, ਇਹ ਚੀਜ਼ਾਂ ਨੂੰ ਕੰਟਰੋਲ ਕਰਨਾ ਪਏਗਾ। ਅਫਵਾਹਾਂ ਬਹੁਤ ਫੈਲਦੀਆਂ ਪਈਆਂ, ਲੋਕ ਰਾਸ਼ਨ ਵਾਲੀਆਂ ਸਟੋਰਾਂ ਦੇ ਉੱਤੇ ਲਾਈਨਾਂ ਲਾ ਕੇ ਖੜ੍ਹੇ ਆ, ਪੈਟਰੋਲ ਪੰਪਾਂ 'ਤੇ ਖੜ੍ਹੇ ਆ।
ਹੂੰ ਪੈਟਰੋਲ ਪੰਪ ਕਿੰਨੇ ਵੇਚਦੇ? ਹੂੰ ਹੂੰ
ਕੁਛ ਨਹੀਂ ਹੋਣਾ। ਪੰਜਾਬ ਵੈਸੇ ਵੀ ਦਲੇਰ ਹੈ, ਜੇ ਅੱਜ ਜੰਗ ਲੱਗ ਜੇ, ਇਕੱਲਾ ਪੰਜਾਬ ਹੀ ਪਾਕਿਸਤਾਨ ਨੂੰ ਸੰਭਾਲ ਲਏਗਾ। ਪੰਜਾਬੀ ਇੰਨੇ ਦਲੇਰ ਆ, ਕਿਤੇ ਇਹ ਬਾਕੀ ਗੱਲ ਬਾਕੀ ਸਟੇਟਾਂ ਤਾਂ ਭੁੱਲ ਜਾਣ। ਜੇ ਪੰਜਾਬ ਆਜ਼ਾਦੀ ਦਵਾ ਸਕਦਾ ਨਾ ਅੰਗਰੇਜ਼ਾਂ ਤੋਂ ਇਕੱਲਾ, ਤੇ ਪੰਜਾਬ ਪਾਕਿਸਤਾਨ ਨੂੰ ਸਮੇਟ ਵੀ ਸਕਦਾ।
ਬਹੁਤ ਬਹੁਤ ਧੰਨਵਾਦ। ਸੋ ਸੀਨੀਅਰ ਜਰਨਲਿਸਟ ਗੱਲ ਕਰ ਰਹੇ ਸੀਗੇ, ਕਹਿੰਦੇ ਕਿ ਪੰਜਾਬ ਆਪਣੇ ਆਪ 'ਚ ਇੰਨਾ ਦਲੇਰ ਹੈ ਕਿ ਜੇ ਜੰਗ ਲੱਗਦੀ ਤਾਂ ਦੇਸ਼ ਭਗਤੀ ਸਾਬਤ ਕਰਨ ਦੀ ਲੋੜ ਨਹੀਂ, ਸਾਡਾ ਇਤਿਹਾਸ ਦੱਸਦਾ ਹੈ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜੋ ਅਫਵਾਹਾਂ ਫੈਲ ਰਹੀਆਂ, ਜਿਸ ਤਰੀਕੇ ਦੇ ਖਬਰਾਂ ਨੇ, ਤੁਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਉਹਨਾਂ ਖਬਰਾਂ ਦੇ ਫੈਕਟ ਚੈੱਕ ਕਰੋ, ਉਹਨੂੰ ਸ਼ੇਅਰ ਨਾ ਕਰੋ ਤੇ ਇਹੋ ਜਿਹੀ ਖਬਰ ਕੋਈ ਵੀ ਸ਼ੇਅਰ ਨਾ ਕਰੋ ਜਿਸ ਦੇ ਨਾਲ ਲੋਕਾਂ 'ਚ ਗਲਤ ਮੈਸੇਜ ਆਵੇ। ਫਿਲਹਾਲ ਜੰਗ ਕਦੀ ਵੀ ਵਿਕਾਸ ਜਾਂ ਤਰੱਕੀ ਲੋਕਾਂ ਦੀ ਭਲਾਈ ਲਈ ਨਹੀਂ ਹੁੰਦੀ। ਅਸੀਂ ਤੇ ਇਹੀ ਅਰਦਾਸ ਕਰਦੇ ਹਾਂ ਕਿ ਇਹ ਜੰਗ ਲੱਗੇ ਨਾ, ਦੋਹਾਂ ਦੇਸ਼ਾਂ ਦੀ ਬਿਹਤਰੀ ਵੱਲ ਕਦਮ ਵਧਣ ਤੇ ਜਿਹੜੇ ਮਨੁੱਖਤਾ ਦੇ ਦੁਸ਼ਮਣ ਨੇ, ਇਨਸਾਨੀਅਤ ਦੇ ਦੁਸ਼ਮਣ ਨੇ, ਇਹੋ ਜਿਹੇ ਇਰਾਦੇ ਹਮੇਸ਼ਾ ਫੇਲ ਹੋਣ। ਆਪਣੇ ਸਹਿਯੋਗੀ ਕਰਨਦੀਪ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।